ਮੈਂ ਜੀ ਆਪਦੀ ਕੰਪਲੇਂਟ ਉਹਨੂੰ ਦੱਸਦਾ ਸੀਗਾ ਜੀ, ਮੇਰੇ ਘਰ ਦਾ ਪ੍ਰੋਜੈਕਟ ਸੀਗਾ ਜੀ, ਉਹ ਮੈਂ ਦੱਸਣਾ ਹੀ MLA ਸਾਹਿਬ ਨੂੰ, ਪਰ ਲੇਕਿਨ ਉਹਨੇ ਉਹ ਚੀਜ਼ ਦੇ ਦੂਰੋਂ ਖੜੇ ਨੇ ਪੁਲਿਸ ਵਾਲਿਆਂ ਨੂੰ ਆਕੜ ਕੇ ਐ ਜੂਰੋ ਕਹਿਤਾ ਵੀ ਜਾ ਵੀ ਇਹਨੂੰ ਫੜ ਲਓ, ਲੈ ਜਾਓ ਪਰੇ ਲੈ ਜਾਓ।
ਹਾਂ
ਬਾਹਰ ਲੈ ਆ ਕੇ ਪੂਰੇ ਜਿੰਨੇ ਉਹਦੇ ਸਿਕਿਉਰਿਟੀ ਗਾਰਡ ਸੀਗੇ ਜੀ, ਉਹਨੇ ਨੇ ਮੈਨੂੰ ਕੁੱਟਿਆ, ਲਫੜਿਆਂ ਨਾਲ ਤਿੰਨ ਜਣਿਆਂ ਨੇ ਕੁੱਟਿਆ ਜੀ।
ਹੂੰ
ਉਹ ਇੱਕ ਨੇ ਨੇ ਬਾਂਹ ਮਰੋਈ ਸੀਗੀ ਤੇ ਤਿੰਨ ਜਣੇ ਮਾਰਦੇ ਸੀਗੇ।
ਅੱਛਾ। ਤੁਹਾਨੂੰ ਇੱਕ ਇਹ ਸਵਾਲ ਕਰਨ ਤੇ ਤੁਸੀਂ ਆਪਦੇ ਪਰਿਵਾਰ ਨੂੰ ਲੈ ਕੇ ਪੁੱਛਿਆ ਵੀ ਮੈਂ- ਉਹ ਮੇਰੇ ਮਸਲੇ ਦਾ ਜੀ ਮੇਰੀ ਥਾਣੇ ਦਰਖਾਸਤ ਹੈ, ਠੀਕ ਹੈ, ਵੀ ਉਹਦਾ ਕੋਈ ਹੱਲ, ਤੁਸੀਂ ਇਹ ਸਵਾਲ ਕੀਤਾ ਤੇ ਉਹਦੇ ਬਾਬਤ ਤੁਹਾਨੂੰ ਇਹ ਗੱਲ।
ਹਾਂਜੀ। ਹਾਂਜੀ। ਹਾਂਜੀ।
ਇਹ ਜੀ ਇਹਦੀ ਨਾ ਇੱਥੋਂ ਆ ਹੱਡੀ ਕੱਢੀ, ਇੱਧਰਲੇ ਪਾਸੋਂ ਹੱਡੀ ਕੱਢੀ ਹੈ ਤੇ ਮਾੜਾ ਮੋਟਾ ਇਹਦੇ ਤੇ ਲੋਡ ਵੀ ਪੈ ਜਾਂਦਾ ਕਿਤੇ।
ਹਾਂ
ਇਹ ਆਂਦਾ ਨਾ ਵੀ ਮੈਂ ਜਾ ਕੇ ਦੱਸੂਗਾ ਵੀ ਇੰਨੇ ਵਾਰੀ ਮੈਂ ਥਾਣੇ 'ਚ ਗਿਆ ਤੇ ਵੀ ਇਨਕੁਆਰੀ ਨਹੀਂ ਕਰਨ ਗਏ।
ਹਾਂ ਹਾਂ
ਤਿੰਨ ਵਾਰੀ ਤਾਂ ਮੈਂ ਵੀ ਥਾਣੇ 'ਚ ਨਾਲ ਗਈ ਆ ਇਹਦੇ, ਮੈਂ ਇਕੱਲੇ ਨਹੀਂ ਤੋਰਦੀ ਗੀ ਕਿਸੇ ਪਾਸੇ।
ਠੀਕ ਹੈ, ਠੀਕ ਹੈ।
ਮੈਨੂੰ ਤਾਂ ਮੇਰੀ ਦਰਾਣੀ ਨੇ ਆ ਕੇ ਦੱਸਿਆ, ਕੁੜੀ ਨੂੰ ਦੱਸਿਆ ਆਂਦੀ ਕਿ ਬੱਬੂ ਦੇ ਇੱਕ ਲਫੜੇ ਮਾਰੇ ਉਹਨਾਂ ਨੇ।
ਉਹਨਾਂ ਨੇ ਆ ਕੇ ਬਾਹਰ ਲਿਆ ਕੇ ਗੱਡੀ ਦੇ ਉਹਨੇ ਕੁੱਟਣਾ ਸ਼ੁਰੂ ਕਰਤਾ।
ਤੇ ਕੁੱਟਿਆ ਇਹਨਾਂ ਨੂੰ ਨਾ?
ਹਾਂ, ਤੇ ਜਦੋਂ ਉਹ ਮੁੱਕੇ ਮੱਕੇ ਇਹਨੂੰ ਅਸਲ ਤਾਂ ਇਹਨਾਂ ਨੂੰ ਸੱਟਣਾ ਸੀ ਉਹਨਾਂ ਨੇ, ਹੋ ਸਕਦਾ ਇਹਨਾਂ ਨੂੰ ਠੁੱਡਿਆਂ ਨਾਲ ਵੀ ਕੁੱਟਣਾ ਸੀ ਉਹਨਾਂ ਨੇ।
ਉਹਨੇ ਆਉਣ ਸਾਰ MLA ਨੂੰ ਵੀ ਗਾਲਾਂ ਕੱਢੀਆਂ, ਗਨਮੈਨਾਂ ਨੂੰ ਵੀ ਗਾਲਾਂ ਕੱਢੀਆਂ।
ਓਕੇ,
ਮੈਂ ਉਹਨੂੰ ਲੈ ਕੇ ਗਿਆ ਸਪੈਸ਼ਲ, ਮੈਂ ਉਹਨੂੰ ਜੱਫੀ ਪਾ ਕੇ ਲੈ ਗਿਆ ਬਾਹਰ, ਪਰ ਉਹ ਮਤਲਬ ਨਹੀਂ, ਉਹ ਵੈਸੇ ਥੋੜਾ ਜਿਹਾ ਉਹਨੂੰ ਹੈ, ਉਹਦੇ ਘਰ ਦਾ ਕਲੇਸ਼ ਹੈ।
ਠੀਕ ਹੈ। ਕਾਹਤੋਂ ਗਾਲਾਂ ਕੱਢੀਆਂ ਉਹਨੇ?
ਜਿਹੜੀ ਇਹ ਗੱਲ ਦਾ ਦਾਅਵਾ ਕਰਕੇ ਆਏ ਸੀ, ਵਾਅਦਾ ਕਰਕੇ ਆਏ ਸੀ ਵੀ ਤੁਸੀਂ ਪਿੰਡਾਂ ਦੀਆਂ ਸੱਥਾਂ ਚੋਂ ਸਰਕਾਰ ਚੱਲਿਆ ਕਰੂਗੀ, ਤੇ ਪਿੰਡ ਦੀ ਸੱਥ 'ਚ ਤਾਂ ਇਹ ਵਿਚਾਰਾ ਮਜ਼ਦੂਰ ਭਰਾ ਗਿਆ ਸੀ ਆਪਦੀ ਗੱਲ ਲੈ ਕੇ। ਅੱਗੋਂ ਜਿਹੜੇ MLA ਦੇ ਜਿਹੜੇ ਕੋਈ ਗੁੰਡੇ ਟੈਪ ਜਿਹੜੇ ਗਨਮੈਨ ਹੁੰਦੇ ਆ, ਉਹਨਾਂ ਨੇ ਇਹਨੂੰ ਬਹੁਤ ਬੁਰੀ ਤਰ੍ਹਾਂ ਜਿਹੜੀ ਇਹਦੀ ਹੈ ਕੁੱਟਮਾਰ ਕੀਤੀ। ਦੇਖਿਆ ਹੋਣਾ ਲਗਾਤਾਰ ਇਹਦੇ ਫੋਨ ਤੇ ਉਹਦੇ ਵਰਕਰਾਂ ਦਾ ਫੋਨ ਆ ਰਿਹਾ, ਪਤਾ ਨਹੀਂ ਉਹ ਕੀ ਸੋਰਸ ਲਾਉਣਾ ਚਾਹੁੰਦੇ ਆ ਇਹਦੇ ਤੇ। ਇਹ ਵਿਚਾਰਾ ਸਿੱਧਾ ਬੰਦਾ ਕਿਸ ਤਰੀਕੇ ਦਾ ਵੀ ਇਹ ਤੋਂ ਕਹਾ ਲੈਣਗੇ। ਮੱਤੇ ਪਿੰਡ ਪਹਿਲਾਂ ਵੀ ਇੱਥੋਂ ਦੇ MLA ਨੇ ਮੂੰਹ ਦੀ ਖਾਣੀ ਪਈ ਉਹਨੂੰ, ਪਿੱਛੇ ਸਰਪੰਚੀ ਦੇ ਇਲੈਕਸ਼ਨ ਹੋਏ ਸੀ, ਇੱਥੇ ਰੱਦ ਕਰਾਏ ਸੀ, ਉਹਨੂੰ ਮੂੰਹ ਦੀ ਖਾਣੀ ਪਈ ਆ ਨਾ, ਉਹਨੂੰ ਇੱਥੋਂ ਦਿੱਤਾ ਨਾ ਲੋਕਾਂ ਨੇ ਜਵਾਬ। ਹੁਣ ਵੀ ਮੱਤੇ ਤਾਂ ਬਹੁਤ ਵੱਡਾ ਜਿਹੜਾ ਝਾੜੂ ਆ, ਤੀਲਾ ਤੀਲਾ ਕਰ ਦੇਣਾ ਲੋਕਾਂ ਨੇ।
ਹੁਣ ਮਤਲਬ ਚਾਰ ਬੰਦੇ ਨਾਲ ਕੋਈ ਲੜ ਰਿਹਾ ਮੇਰੇ ਨਾਲ, ਚਾਰ ਬੰਦੇ ਮੇਰੇ ਨਾਲ ਤੁਰੇ ਜਾਂਦੇ ਆ, ਉਹ ਆਖਰ ਛਡਾਉਣਗੇ। ਜਿੱਦਾਂ ਉਹ ਬੰਦਾ ਨਾ ਹਟੂਗਾ, ਆਖਰੀ ਕਰਨਗੇ, ਮਾਰਨਗੇ ਇੱਕ ਅੱਧਾ ਤਾਂ।
ਇਹਦਾ ਕਸੂਰ ਇਹੀ ਸੀ ਵੀ ਇਹਨੇ ਸਵਾਲ ਕਰ ਬੈਠਾ।
ਹਾਂਜੀ, ਆਹੀ ਕਸੂਰ ਸੀ।
ਹੱਡੀ ਕੱਢੀ ਇਹਦੀ ਐਕਸੀਡੈਂਟ ਹੋ ਕੇ, ਇਹਦੀ ਆਹ ਜਿਹੜੀ ਹੱਡੀ ਹੈ ਨਾ, ਉਹ ਪਾਈ ਨਹੀਂ ਮੁੜ ਕੇ। ਹਾਂ, ਟੈਨਸ਼ਨ ਪੈਂਦੀ ਇਹਦੇ, ਬੜਾ ਵੱਜ ਜਾਂਦਾ।
ਉਨੱਤੀ ਸੌ ਬੰਦਾ ਜਿੰਨੇ ਧਰਮਸ਼ਾਲਾ 'ਚ ਬੰਦੇ ਬਹਿੰਦੇ ਆ, ਹਰ ਇੱਕ ਨੂੰ ਉਹ ਗਾਲ ਕੱਢਦਾ। ਉਹਦੀ ਦਿਮਾਗ ਦੀ ਹੱਡੀ ਕੱਢੀ ਹੋਈ ਆ, ਉਹ ਬੰਦਾ ਮੈਂਟਲੀ ਡਿਪਰੈਸ਼ਨ ਆ।
ਚੰਦ ਮਹੀਨਿਆਂ ਦੀ ਲੀਡਰੀ ਲਈ ਲੋਕਾਂ ਮਜ਼ਦੂਰਾਂ ਨੂੰ ਇਸ ਤਰ੍ਹਾਂ ਕਟਾਉਣਾ, ਪਿੰਡਾਂ 'ਚ ਸੱਦਣਾ, ਇਹਨਾਂ ਦੇ ਚਮਚੇ ਬਣਨਾ, ਇਹਨਾਂ ਦੇ ਝੰਡੇ ਫੜਨਾ, ਇਹਨਾਂ ਦੇ ਮੂਹਰੇ ਹੋ ਕੇ ਲੱਗਣਾ, ਜਾਂ ਸਿੱਧਾ ਸ਼ਬਦਾਂ 'ਚ ਕਹੀਏ ਛਿੱਟੇ ਮਾਰਨਾ, ਇਹ ਤੁਹਾਡੇ ਲਈ ਮਹਿੰਗਾ ਪੈਣਾ। ਇਸ ਕਰਕੇ ਆਪਦੀ ਮੌਤ ਆਪਾਂ ਆਪ ਸਹੇੜੀ ਜਾਂਦੇ ਆ ਇਹਨਾਂ ਦੇ ਜਿਹੜੇ ਆਪਾਂ ਵਰਕਰ ਬਣ ਕੇ।
ਜਿਹੜੀਆਂ ਬਾਨਵੇਂ ਭੇਡਾਂ, ਇਹਨਾਂ ਨੂੰ ਕੁੱਤਾ ਨਹੀਂ ਪੁੱਛਦਾ ਸੀਗਾ ਤੇ ਇਹ MLA ਬਣ ਗਏ। ਤੁਸੀਂ ਐਵੇਂ ਸੁੱਤੇ ਪਏ ਬਣੇ ਆ ਨਾ। ਅਸੀਂ MLA ਅਮੋਲਕ ਦੀ ਉਹਨਾਂ ਟਾਈਮਾਂ 'ਚ ਮਦਦ ਕੀਤੀ ਵੀ ਨਵੀਂ ਸਰਕਾਰ ਆਊਗੀ। ਜਿਹੜਾ ਸੱਤਾ ਦਾ ਨਸ਼ਾ, ਠੀਕ ਹੈ, ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਪਖੰਡੀ ਦਾ।
ਲੋਕ ਇਹਦਾ ਮ- ਦੂਜਾ ਹੁਣ ਮੋੜਨਗੇ ਭਾਜੀ ਇਹ ਚੀਜ਼ ਦੀ। ਜੋ ਵੀ ਹੋਇਆ ਮਾੜਾ ਹੋਇਆ। ਸਾਡੇ ਪਿੰਡ ਦੇ ਜਿੰਨੇ ਵੀ ਉਦੋਂ ਸੱਜਣ ਸੀਗੇ, ਇਹ ਚੀਜ਼ ਨੂੰ ਰੋਕਣਾ ਚਾਹੀਦਾ ਸੀ, ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਪ੍ਰਚਾਰ ਕਰਨ ਲਈ ਅੱਜ ਵਿਧਾਇਕ ਅਮੋਲਕ ਸਿੰਘ ਪਿੰਡ ਮੱਤਾ ਦੇ ਵਿੱਚ ਆਉਂਦੇ ਆ। ਪਿੰਡ ਮੱਤਾ ਦੇ ਵਿੱਚ ਇੱਕ ਵਿਅਕਤੀ ਵੱਲੋਂ, ਜੋ ਕਿ ਮਾਨਸਿਕ ਤੌਰ ਤੇ ਬਿਮਾਰ ਵੀ ਹੈ, ਕਿਉਂਕਿ ਘਰ ਦੇ ਵਿੱਚ ਵੱਡੀ ਸਮੱਸਿਆ ਉਹਦੇ, ਜਿਹਨੂੰ ਲੈ ਕੇ ਉਹ ਆਪਣੀ ਸਮੱਸਿਆ ਨੂੰ ਲੈ ਕੇ, ਆਪਣੇ ਪਰਿਵਾਰ ਦੀ ਸਮੱਸਿਆ ਨੂੰ ਲੈ ਕੇ ਵਿਧਾਇਕ ਨੂੰ ਸਵਾਲ ਕਰਦਾ ਹੈ, ਤਾਂ ਵਿਧਾਇਕ ਦੇ ਗਨਮੈਨ ਪਾਸੇ ਲਿਜਾ ਕੇ ਉਹਦੇ ਨਾਲ ਧੱਕਾ ਮੁੱਕੀ ਕਰਦੇ ਆ, ਉਹਦੀ ਬੇਇੱਜ਼ਤੀ ਕਰਦੇ ਆ, ਉਹਨੂੰ ਪਾਸੇ ਲਿਜਾ ਕੇ ਬਾਹਾਂ ਮਰੋੜ ਲੈਂਦੇ ਆ। ਤਾਂ ਗੱਲਬਾਤ ਕਰਦੇ ਆ, ਸਾਡੇ ਨਾਲ ਉਹ ਬਾਈ ਹੈ ਜਿਹਦੇ ਨਾਲ ਸਾਰੀ ਘਟਨਾ ਵਾਪਰੀ ਹੈ। ਕੀ ਨਾਮ ਬਾਈ ਤੁਹਾਡਾ? ਅ, ਬੱਬੂ ਜੀ, ਕੀ ਗੱਲ ਹੋਈ ਹੈ ਜੀ?
ਮੱਤੇ ਤੋਂ। ਮੈਂ ਜੀ ਆਪਦੀ ਕੰਪਲੇਂਟ ਉਹਨੂੰ ਦੱਸਦਾ ਸੀਗਾ ਜੀ, ਮੇਰੇ ਘਰ ਦਾ ਪ੍ਰੋਜੈਕਟ ਸੀਗਾ ਜੀ, ਉਹ ਮੈਂ ਦੱਸਣਾ ਹੀ MLA ਸਾਹਿਬ ਨੂੰ, ਪਰ ਲੇਕਿਨ ਉਹਨੇ ਉਹ ਚੀਜ਼ ਦੇ ਦੂਰੋਂ ਖੜੇ ਨੇ ਪੁਲਿਸ ਵਾਲਿਆਂ ਨੂੰ ਆਕੜ ਕੇ ਐ ਯੂਰੋ ਕਹਿਤਾ ਵੀ ਜਾ ਵੀ ਇਹਨੂੰ ਫੜ ਲਓ, ਲੈ ਜਾਓ ਪਰੇ ਲੈ ਜਾਓ।
ਹਾਂ ਹੂੰ ਆਪਦੇ ਗਨਮੈਨਾਂ ਨੂੰ ਅ- ਉਹਨੇ ਇਹ ਗੱਲ ਕਹੀ ਵੀ ਇਹਨੂੰ ਪਾਸੇ ਲੈ ਜਾਓ?
ਹਾਂ, ਉਹਨੇ ਐਂ ਕਿਹਾ ਜੀ।
ਹਾਂ, ਤੁਸੀਂ ਕੀ ਕੀ ਸਵਾਲ ਕੀ ਕੀਤਾ ਸੀ?
ਤੇ ਮੈਂ ਮੇਰਾ ਘਰ ਦਾ ਕੋਈ ਪਰਿਵਾਰ ਸੀਗਾ ਜੀ, ਉਸ ਚੀਜ਼ ਦੀ ਗੱਲ ਬਾਤ ਮੈਂ ਉਹਨੂੰ ਦੱਸਣੀ ਸੀਗੀ ਜੀ।
ਹਾਂ, ਮਸਲਾ ਹੀ ਦੱਸ ਦਿਓ, ਕੋਈ ਗੱਲ ਨਹੀਂ, ਵੀ ਤੁਸੀਂ ਕੀ ਕਿਹਾ, ਸਵਾਲ ਕੀ ਕਿਹਾ?
ਮੇਰੀ ਪੁਲਿਸ ਲਾਈਨ ਦੇ ਵਿੱਚ ਜੈਤੋ ਮੇਰੀ, ਹਾਂਜੀ, ਤਾਂ ਉੱਥੇ ਦਿੱਤਾ ਸੀ ਕੰਪਲੇਂਟ ਕਿ ਮੇਰੇ ਘਰਾਂ ਵਾਲੀ ਇੱਥੋਂ ਆਊਟ ਹੋ ਕੇ ਗਈ ਹੈ ਤੇ ਵੀ ਉਹਨੂੰ ਕੰਟਰੋਲ 'ਚ ਵੇਖਿਆ ਜਾਵੇ।
ਪੁਲਿਸ ਥਾਣੇ ਦੇ ਵਿੱਚ? ਹਾਂ ਹਾਂ ਹਾਂ
ਤੇ ਉਹਨੇ ਉਸ ਚੀਜ਼ 'ਤੇ ਉਹਨਾਂ ਨੇ, ਮੈਂ ਆਹੀ ਗੱਲ ਉਹਨੂੰ ਦੱਸੀ ਸੀਗੀ, ਉਹ ਕਹਿੰਦਾ ਅਸੀਂ ਤੇਥੋਂ ਕੀ ਲੈਣਾ।
ਹਾਂ ਹਾਂ
ਤੇ ਉਦੋਂ ਮੈਨੂੰ ਪਰੇ ਮ, ਬਾਹਰ ਲਿਜਾ ਕੇ ਪੂਰੇ ਜਿੰਨੇ ਉਹਦੇ ਸਿਕਿਉਰਿਟੀ ਗਾਰਡ ਸੀਗੇ ਜੀ, ਉਹਨਾਂ ਨੇ ਮੈਨੂੰ ਕੁੱਟਿਆ।
ਹੂੰ ਹੂੰ ਹੂੰ
ਤੇ ਉਦੋਂ ਬਾਅਦ ਚ ਮੈਨੂੰ ਕੋਈ ਹੋਰ ਕੋਈ ਨਹੀਂ ਪੁੱਛਿਆ ਜੀ।
ਹੂੰ
ਜੇ ਮੈਂ ਉੱਥੇ ਜਾ ਕੇ ਵੀ ਵੇਖਿਆ, ਫਿਰ ਵੀ ਉਹ ਆਕੜ ਆਕੜ ਕੇ ਬੋਲਦੇ ਸੀਗੇ ਜੀ।
ਨਹੀਂ, ਤੁਹਾਨੂੰ ਕੀ ਕਹਿੰਦੇ ਪਾਸੇ ਲਿਜਾ ਕੇ?
ਬਾਹਾਂ ਮਰੋੜੀਆਂ ਜੀ, ਤੂੰ ਕ- ਅੰਦਰ ਕਾਹਤੋਂ ਜਾਂਦਾ, ਤੂੰ ਸ਼- ਬ- ਸ਼ਰਾਬ ਪੀਂਦਾ।
ਹੂੰ
ਤੇ ਮੈਂ ਸ਼ਰਾਬ ਪੀਣ ਵਾਲੇ ਦਾ ਮਕਾਨ ਵੀ ਨਹੀਂ ਜਾਂਦਾ, ਜੇ ਸ਼ਰਾਬ ਵੀ ਮੈਂ ਪੀਂਦਾ ਹੋਵਾਂ ਤਾਂ।
ਹੂੰ ਹੂੰ
ਤੇ ਉਹ ਇਹ ਉਹੀ ਗੱਲ ਹੀ ਮੈਨੂੰ ਕਹੀ ਗਈ ਹੈ ਜੀ।
ਮਤਲਬ ਤੁਹਾਨੂੰ ਇੱਕ ਇਹ ਸਵਾਲ ਕਰਨ ਤੇ ਤੁਸੀਂ ਆਪਦੇ ਪਰਿਵਾਰ ਨੂੰ ਲੈ ਕੇ ਪੁੱਛਿਆ ਵੀ ਮੈਂ- ਉਹ ਮੇਰੇ ਮਸਲੇ ਦਾ ਜੀ ਮੇਰੀ ਥਾਣੇ ਦਰਖਾਸਤ ਹੈ, ਠੀਕ ਹੈ, ਵੀ ਉਹਦਾ ਕੋਈ ਹੱਲ, ਤੁਸੀਂ ਇਹ ਸਵਾਲ ਕੀਤਾ ਤੇ ਉਹਦੇ ਬਾਬਤ ਤੁਹਾਨੂੰ ਇਹ ਗੱਲ?
ਹਾਂਜੀ ਹਾਂਜੀ ਹਾਂਜੀ, ਇਸੇ ਗੱਲ 'ਤੇ ਉਹਨਾਂ ਨੇ ਕੁ-
ਹਾਂ, ਇੱਕ ਲੋਕ ਸੀ ਉੱਥੇ?
ਉੱਥੇ ਮ, ਮਤਲਬ ਜਿਵੇਂ ਆਮ ਗ- ਜਨਤਾ ਨੂੰ ਸੁਣਨ ਵਾਸਤੇ ਉਹਨੂੰ ਵਾਸਤੇ ਬਹੁਤ ਜਨਤਾ ਸੀਗੀ ਜੀ ਉੱਥੇ।
ਉੱਥੇ ਜਨਤਾ ਸੀਗੀ।
ਹਾਂਜੀ
ਤੇ ਤੁਹਾਨੂੰ ਪਰ ਪਾਸੇ ਲੈ ਗਏ ਆ ਉਹ?
ਹਾਂਜੀ।
ਤੁਹਾਡੀਆਂ ਬਾਹਾਂ ਮਰੋੜੀਆਂ?
ਹਾਂਜੀ, ਬਾਂਹ ਮਰੋੜੀ ਹੈ ਜੀ, ਆਹ ਚੀਜ਼ ਤੋਂ ਹਜੇ ਵੀ ਪੇਨ ਹੁੰਦਾ।
ਹੂੰ ਤੇ ਉਸ ਤੋਂ ਬਾਹਾਂ ਮਰੋੜ ਕੇ ਮਾਰਿਆ ਵੀ ਤੁਹਾਨੂੰ?
ਹਾਂਜੀ, ਲਫੜਿਆਂ ਨਾਲ ਤਿੰਨ ਜਣਿਆਂ ਨੇ ਕੁੱਟਿਆ ਜੀ ਉਹ।
ਅੱਛਾ।
ਇੱਕ ਜਣੇ ਨੇ ਬਾਂਹ ਮਰੋੜੀ ਸੀਗੀ ਤੇ ਤਿੰਨ ਜਣੇ ਮਾਰਦੇ ਸੀਗੇ।
ਹਾਂ, ਤਿੰਨ ਜਾਣੇ ਮਾਰੇ।
ਹਾਂਜੀ,
ਤੁਸੀਂ ਕੀ ਤੁਸੀਂ ਕਿਹੜੇ ਪਰਿਵਾਰ ਨਾਲ ਸੰਬੰਧਿਤ ਹੋ?
ਮਜ਼ਦੂਰ ਪਰਿਵਾਰ ਨਾਲ?
ਮ- ਮਜ਼ਦੂਰ ਪਰਿਵਾਰ ਚੋਂ ਆ ਜੀ।
ਮਜ਼ਦੂਰ ਪਰਿਵਾਰ।
ਹਾਂਜੀ।
ਠੀਕ ਹੈ। ਅ, ਇਹ ਮਾਤਾ ਜੀ, ਇਹ ਤੁਹਾਡਾ ਅ, ਤੁਹਾਡੇ ਬੇਟੇ ਦੀ ਕੀ ਮਾਨਸਿਕ ਹਾਲਤ ਵੀ ਬਿਮਾਰ ਰਹਿੰਦਾ ਇਹ?
ਇਹ ਜੀ ਇਹਦੀ ਨਾ ਇੱਥੋਂ ਆ ਹੱਡੀ ਕੱਢੀ, ਇੱਧਰਲੇ ਪਾਸਿਓਂ ਹੱਡੀ ਕੱਢੀ ਹੈ ਤੇ ਮਾੜਾ ਮੋਟਾ ਇਹਦੇ ਤੇ ਲੋਡ ਵੀ ਪੈ ਜਾਂਦਾ ਕਿਤੇ।
ਹਾਂ
ਇਹ ਆਂਦਾ ਨਾ ਵੀ ਮੈਂ ਜਾ ਕੇ ਦੱਸੂਗਾ ਵੀ ਇੰਨੇ ਵਾਰੀ ਮੈਂ ਥਾਣੇ 'ਚ ਗਿਆ ਤੇ ਵੀ ਇਨਕੁਆਰੀ ਨਹੀਂ ਕਰਨ ਗਏ ਹੈ।
ਹਾਂ ਹਾਂ ਹਾਂ।
ਤਿੰਨ ਵਾਰੀ ਤਾਂ ਮੈਂ ਵੀ ਥਾਣੇ 'ਚ ਨਾਲ ਗਈ ਆ ਇਹਦੇ, ਮੈਂ ਇਕੱਲੇ ਨਹੀਂ ਤੋਰਦੀ ਗੀ ਕਿਸੇ ਪਾਸੇ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਜ ਮੇਰੀ ਗੁੱਡੀ ਆਈ ਕਰਕੇ ਮੈਂ ਉੱਥੇ ਵੀ ਨਾ ਗਈ, ਜੇ ਮੈਂ ਜਾ ਵੜਦੀ ਤਾਂ ਕੀ ਪਤਾ ਸਾਡਾ ਜ਼ਿਆਦਾ ਲੜਾਈ ਪੈਂਦੀ ਕਿ ਕੀ ਹੁੰਦਾ।
ਹੂੰ
ਤੇ ਮੈਨੂੰ ਤਾਂ ਮੇਰੀ ਦਰਾਣੀ ਨੇ ਆ ਕੇ ਦੱਸਿਆ, ਕੁੜੀ ਨੂੰ ਦੱਸਿਆ ਆਂਦੀ ਕਿ ਬੱਬੂ ਦੇ ਇੱਕ ਲਫੜੇ ਮਾਰੇ ਉਹਨਾਂ ਨੇ।
ਹਾਂ
ਤੇ ਫਿਰ ਆਪਦਾ ਕੀ ਬਣਦਾ ਸੀਗਾ ਜਦੋਂ ਜਿਹੜੀ ਗੱਲ ਹੋ ਗਈ ਸੀ ਹੋ ਗਈ ਸੀ।
ਹੂੰ ਮਤਲਬ ਤੁਹਾਨੂੰ ਆ ਕੇ ਦੱਸਿਆ ਵੀ ਤੁਹਾਡੇ ਪੁੱਤ ਦੇ ਲਫੜੇ ਮਾਰੇ ਆ।
ਆਹ ਕੁਛ ਬਣ ਮੈਨੂੰ ਆ ਕੇ ਦੱਸਿਆ। ਹਾਂ
ਹੂੰ ਇਹਦਾ ਕਸੂਰ ਇਹੀ ਸੀ ਵੀ ਇਹਨੇ ਸਵਾਲ ਕਰ ਬੈਠਾ।
ਹਾਂਜੀ, ਆਹੀ ਕਸੂਰ ਸੀ।
ਹਾਂ।
ਹੋਰ ਉਹ ਕੋਈ ਸੋਟੀ ਇਹਦੇ ਕੋਲੇ ਨਹੀਂ ਸੀ, ਗੰਡਾਸਾ ਇਹਦੇ ਕੋਲੇ ਨਹੀਂ ਸੀ, ਮੂੰਹ ਨਹੀਂ ਬੋਲਦਾ ਸੀ। ਤੁਸੀਂ ਸੁਣਨਾ ਸੁਣ ਲਓ ਤੇ ਨਹੀਂ ਬਸ ਚੱਲ ਠੀਕ ਆ। ਆਹੀ ਗੱਲ ਹੋਈ ਆ ਜੀ।
ਜਦੋਂ ਇਹ ਗੱਲ ਪਤਾ ਲੱਗੀ ਤੁਹਾਨੂੰ ਕਿੰਨਾ ਕੁ ਦੁੱਖ ਹੋਇਆ?
ਮਾਵਾਂ ਨੂੰ ਤਾਂ ਹੁੰਦਾ ਹੀ ਆ।
ਇਹ ਗੱਲ ਤੋਂ ਬਾਅਦ ਕੋਈ MLA ਨਾਲ ਗੱਲ ਹੋਈ ਜੀ ਜਦੋਂ ਪਿੰਡ ਵਾਲਿਆਂ ਦੀ ਕੋਈ?
ਨਹੀਂ, ਅਸੀਂ ਜਦੋਂ ਸਾਨੂੰ ਇਸ ਘਟਨਾ ਬਾਰੇ ਪਤਾ ਲੱਗਿਆ
ਹਾਂ
ਵੀ ਇਸ ਤਰ੍ਹਾਂ ਕਰਕੇ ਅਮੋਲਕ ਆਇਆ ਸੀਗਾ ਆਪਣੇ ਦੇ ਵਿੱਚ, ਤੇ ਸਾਨੂੰ ਕਿਸੇ ਸੋਰਸ ਤੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਕਰਕੇ ਉੱਥੇ ਆਹ ਘਟਨਾ ਹੋ ਗਈ।
ਹਾਂ ਹਾਂ
ਤੇ ਮੈਂ ਪਹਿਲਾਂ ਇਸ ਨਾਲ ਇਸ ਸੰਬੰਧਿਤ ਬੰਦੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਚੱਲ ਬਾਹਰ, ਤੂੰ ਭਕਾਈ ਕਰਦਾ ਫਿਰਦਾ। ਉਸ ਤੋਂ ਡਿਸਪਿਊਟ ਹੈਗਾ,
ਹੂੰ
ਪਰ ਉਹਦੀ ਫਰਿਆਦ ਚਲੋ ਉਹ ਪੰਜ ਸੱਤ ਮਿੰਟ ਹੀ ਰੁਕਿਆ, ਬਹੁਤ ਟਾਈਮ ਹੋ ਗਿਆ ਜਦੋਂ ਰੌਲਾ ਪੈ ਗਿਆ ਵੀ ਇਸ ਤਰ੍ਹਾਂ ਕਰਕੇ ਆਹ ਗੱਲ ਹੋ ਗਈ। ਉਸ ਤੋਂ ਚਲਾ ਗਿਆ। ਉਸ ਤੋਂ ਬਾਅਦ ਫਿਰ ਇਹਨੇ ਰਾਤ ਦਾ ਟਾਈਮ ਕੀਤਾ ਤੇ ਫਿਰ ਆਪਣੇ ਗੋਰਾ ਬੱਤਾ ਜੀ ਉਹ ਬਾਹਰ ਸੀ, ਮੈਂ ਫਿਰ ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਅੰਗਰੇਜ਼ ਸਿੰਘ ਆਪਣਾ ਆਹ ਘਟਨਾ ਹੋ ਗਈ, ਤੇ ਇਹ ਕਹਿੰਦਾ ਵੀ ਮੈਂ ਆ ਗਿਆ।
ਹਾਂ ਹੂੰ ਹੂੰ
ਉਸ ਤੋਂ ਬਾਅਦ ਫਿਰ ਅਸੀਂ ਇਹਦੇ ਕੋਲੇ ਘਰੇ ਆਏ ਜੀ, ਆ ਕੇ ਇਹਨੂੰ ਪੁੱਛਿਆ ਵੀ ਤੇਰੇ ਨਾਲ ਕੀ ਘਟਨਾ ਵਾਪਰੀ।
ਹੂੰ।
ਫਿਰ ਇਹਨੇ ਸਾਰਾ ਆਪਦਾ ਉਹ ਜਿਹੜਾ ਦੁਕਾਨ ਸੀ।
ਹੂੰ
ਤੇ ਆਪਣੇ ਐਸਐਚਓ ਸਾਹਿਬ ਨਾਲ ਗੱਲ ਕੀਤੀ, ਇਹ ਮੈਨੂੰ ਪਤਾ ਨਹੀਂ ਸੀ ਵੀ ਪ- ਇਹ ਕਹਿੰਦਾ ਮੈਨੂੰ ਥਾਣੇ ਵਾਲਿਆਂ ਨੇ, ਮੈਨੂੰ ਪੁਲਿਸ ਵਾਲਿਆਂ ਨੇ ਕੁੱਟਿਆ ਥਾਣੇ ਵਾਲਿਆਂ ਨੇ।
ਹਾਂ
ਅਸੀਂ ਉਹ ਗੱਲ ਕੀਤੀ, ਉਹ ਕਹਿੰਦਾ ਨਹੀਂ, ਕਹਿੰਦੇ ਮੈਂ ਤਾਂ ਅੱਜ ਹੈਗਾ ਕੋਰਟ ਦੇ ਵਿੱਚ ਤੇ ਮੈਂ ਪਤਾ ਕਰ ਲੈਂਦਾ। ਉਸ ਤੋਂ ਬਾਅਦ ਫਿਰ ਸਾਨੂੰ ਅਸੀਂ ਰਾਬਤਾ ਕੀਤਾ, ਉਹਨੇ ਫਿਰ ਕਹਿੰਦਾ ਕਹਿੰਦਾ ਨਹੀਂ ਇਹ ਕਹਿੰਦਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦਾ ਇਹਨੇ ਫਿਰ ਅਸੀਂ ਇਹਨੂੰ ਪੁੱਛਿਆ ਫੋਨ ਲਾ ਕੇ ਵੀ ਤੇਰੇ ਨਾਲ ਪੁਲਿਸ ਵਾਲੇ ਸੀਗੇ?
ਹੂੰ
ਕਹਿੰਦਾ ਨਹੀਂ, ਇਹ ਪੁਲਿਸ ਵਾਲਿਆਂ ਦਾ ਵਿਚਾਰਾ ਬੰਦਾ ਅਪਸੈਟ ਹੈ ਥੋੜ੍ਹਾ ਜਿਹਾ, ਉਹਦਾ ਘਰੇਲੂ ਅ, ਪ- ਬੰਦੇ ਨੂੰ ਤਕਲੀਫ ਹੋਵੇ,
ਮਤਲਬ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਇਹ।
ਪਰੇਸ਼ਾਨ ਹੈ ਜੀ, ਪਰੇਸ਼ਾਨ ਤਾਂ ਹੁੰਦੀ ਜਦੋਂ ਬੰਦੇ ਦਾ ਘਰ ਉਜੜ ਜੇ ਜੀ।
ਹਾਂ
ਉਸ ਤੋਂ ਬਾਅਦ ਅਸੀਂ ਫਿਰ ਪੁੱਛਿਆ, ਉਹ ਕਹਿੰਦੇ ਵੀ ਇਹ ਤੇ ਗਨਮੈਨ ਨੇ ਕੁੱਟਿਆ ਜੀ।
ਹੱਡੀ ਕੱਢੀ ਆ, ਹੱਡੀ ਕੱਢੀ ਇਹਦੀ ਐਕਸੀਡੈਂਟ ਹੋ ਕੇ।
ਹਾਂਜੀ ਹੂੰ
ਇਹਦੀ ਗਾਹ ਜਿਹੜੀ ਹੱਡੀ ਆ ਨਾ, ਉਹ ਪਾਈ ਨਹੀਂ ਮੁੜ ਕੇ। ਹਾਂ, ਟੈਨਸ਼ਨ ਪੈਂਦੀ ਇਹਦੇ, ਬੜਾ ਵੱਜ ਜਾਂਦਾ।
ਉੱਥੇ ਕੋਈ ਸੀ ਤੁਹਾਡੇ ਸਾਰਿਆਂ ਚੋਂ ਜੀ ਜਦੋਂ ਇਹ ਘਟਨਾ ਹੋਈ ਹੈ? ਤੁਸੀਂ ਸੀਗੇ? ਕੀ ਵਾਪਰਿਆ ਉਦੋਂ?
ਪਹਿਲਾਂ ਜੀ ਧੰਨਵਾਦ ਤੁਹਾਡੇ ਚੈਨਲ ਦਾ ਜੀ।
ਹੂੰ
ਦੂਜੀ ਗੱਲ, ਇਹ ਬਾਈ ਵੀਰ ਹੈ, ਦਿਮਾਗੀ ਤੌਰ ਤੇ ਸੈੱਟ ਨਹੀਂ ਸੀਗੇ। ਉੱਥੇ ਕੋਈ ਗੋਲ ਗੱਲ ਕੋਈ ਨਿਕਲ ਗਈ ਹੋਣੀ ਹੈ ਤੇ ਉਹਨਾਂ ਦੇ ਪੱਤਰਕਾਰ ਦੇ ਜੋ ਉਹਨਾਂ ਦੇ ਉਹ ਸੀਗੇ ਆਪਣੇ ਗਨਮੈਨ ਸੀਗੇ ਉਹਨਾਂ ਦੇ, ਉਹਨਾਂ ਨੇ ਆ ਕੇ ਬਾਹਰ ਲਿਆ ਕੇ ਗੱਡੀ ਦੇ ਉਹਲੇ ਕੁੱਟਣਾ ਸ਼ੁਰੂ ਕਰਤਾ।
ਹਾਂ ਹਾਂ ਤੇ ਕੁੱਟਿਆ ਇਹਨਾਂ ਨੂੰ ਹੈਂ?
ਹਾਂ, ਤੇ ਜਦੋਂ ਨੂੰ ਉਹ ਮੁੱਕੇ ਮੱਕੇ ਇਹਨੂੰ ਅਸਲ ਤਾਂ ਇਹਨਾਂ ਨੂੰ ਸੱਟਣਾ ਸੀ ਉਹਨਾਂ ਨੇ, ਹੋ ਸਕਦਾ ਇਹਨਾਂ ਨੂੰ ਠੁੱਡਿਆਂ ਨਾਲ ਵੀ ਕੁੱਟਣਾ ਸੀ ਉਹਨਾਂ ਨੇ।
ਹਾਂ
ਤੇ ਹੁਣ ਆਪਣੇ ਕੋਲ ਇੱਕ ਹੀ ਬਚਣ ਦਾ ਸਾਧਨ ਹੈ ਨਾ ਵੀ ਆਪਾਂ ਵੀਡੀਓ ਬਣਾ ਸਕਦੇ ਬੰਦੇ ਦੀ।
ਹੂੰ ਹਾਂ
ਮੈਂ ਫੋਨ ਕੱਢਿਆ ਦਵਾ ਦਵਾ ਉਹਦੀ ਇਹ ਚੋਂ, ਮੈਂ ਵੀਡੀਓ ਕਰਨ ਲੱਗ ਗਿਆ। ਹਜੇ ਮੈਂ ਲੌਕ ਹੀ ਖੋਲ੍ਹਿਆ ਸੀ, ਵੀਡੀਓ ਬਣੀ ਨਹੀਂ ਸੀ, ਮੈਂ ਝੂਠ ਨਹੀਂ ਮਾਰਦਾ, ਮੈਂ ਵੀਡੀਓ ਬਣੀ ਨਹੀਂ ਸੀ।
ਹਾਂ ਹਾਂ
ਉਹਨੇ ਟੁੱਟ ਪਏ ਮੇਰੇ ਪੇ, ਮੈਨੂੰ ਆਂਦੇ ਵੀ ਹੋ ਸਕਦਾ ਵੀ ਤੇਰੇ ਕੋਲ ਵੀਡੀਓ ਹੈਗੀ ਹੈ, ਤੇ ਮੈਨੂੰ ਆਂਦੇ ਫੋਨ ਦੇ। ਮੈਂ ਫੋਨ ਨਹੀਂ ਦੇਣਾ, ਮੈਨੂੰ ਮਾਰ ਦਿਓ।
ਹੂੰ
ਇਹ ਗੁਰਦੁਆਰੇ ਦੇ ਵਿੱਚ ਐਂਟਰ ਹੋ ਗਏ, ਗੁਰਦ ਮੈਨੂੰ ਧੱਕ ਧੱਕੀ ਗੁਰਦੁਆਰੇ 'ਚ ਧੱਕ ਕੇ ਲੈ ਗਏ। ਗੁਰਦੁਆਰੇ 'ਚ ਕੈਮਰੇ ਲੱਗੇ ਸੀਗੇ, ਉੱਥੇ ਹੀ ਵੀਡੀਓ ਬਣੀ ਹੋਊਗੀ, ਕੈਮਰੇ 'ਚ ਵੀਡੀਓ ਬਣੀ ਹੋਊਗੀ ਗੁਰਦੁਆਰੇ ਦੇ।
ਹੂੰ ਹੂੰ ਮਤਲਬ ਇਹਦੇ ਇਹਨੂੰ ਕੁੱਟਿਆ ਹੈ ਜਿਹੜੀ ਗੱਲ ਹੋਈ।
ਹਾਂ, ਇਹਨੂੰ ਕੁੱਟਿਆ ਜੀ।
ਕਸੂਰ ਤੁਸੀਂ ਉੱਥੇ ਕੋਈ ਸਵਾਲ ਇਹਨਾਂ ਦਾ ਸੁਣਿਆ, ਕੀ ਕਿਹਾ ਸੀ? ਕੋਈ ਗਾਲ ਕੱਢੀ ਸੀ ਇਹਨਾਂ ਨੇ ਉਹਨਾਂ ਨੂੰ?
ਨਹੀਂ, ਮੈਂ ਗੁਰਦੁਆਰੇ 'ਚ ਬੈਠਾ ਸੀਗਾ ਜੀ, ਮੈਂ ਤਾਂ ਲੜਾਈ ਸੁਣ ਕੇ ਜਾ ਰਿਹਾ ਸੀ ਉੱਧਰ ਨੂੰ ਵੀ ਕੀ ਉਧਰ ਨੂੰ ਇਹਨੂੰ ਲਈ ਆਉਂਦੇ ਸੀ ਉੱਧਰੋਂ ਮੁੱਕੀਆਂ ਨਾਲ ਕੁੱਟਦੇ, ਤੇ ਗੱਡੀ ਦੇ ਉਹਲੇ ਲਿਆ ਕੇ ਇਹਨੂੰ ਹੋਰ ਕੁੱਟਣਾ ਸੀ ਉਹਨਾਂ ਨੇ, ਕੁੱਟਿਆ।
ਤੁਸੀਂ ਗੁਰਦੁਆਰੇ ਹਾਂ ਹੂੰ ਤੁਹਾਡੇ ਤੋਂ। ਅੱਛਾ, ਇੱਕ ਗੱਲ ਹੈ ਜੀ, ਗੋਰੇ ਤਾਂ ਕਹਿੰਦੇ ਸੀ ਸਵਾਲ ਕਰਿਆ ਕਰੋ, ਪੁੱਛਿਆ ਕਰੋ ਜੇ ਕੋਈ ਦਿੱਕਤ ਹੈ, ਕੋਈ ਲੀਡਰ ਆਉਂਦਾ।
ਜੀ
ਇਹਨੇ ਆਪਦੀ ਸਮੱਸਿਆ, ਚਾਹੇ ਉਹਦੀ ਸਮੱਸਿਆ ਨਿੱਜੀ ਹੈ, ਹੋ ਸਕਦਾ ਇਹਦਾ ਬੋਲਣ ਦਾ ਢੰਗ ਵੀ, ਕਿਉਂਕਿ ਬੰਦਾ ਆਪਾਂ ਮਾਈਕ 'ਚ ਵੀ ਦੇਖ ਰਹੇ ਹਾਂ ਵੀ ਦਿਮਾਗੀ ਪਰੇਸ਼ਾਨ ਹੈ, ਪਰ ਕੀ ਸਵਾਲ ਕਰਨ ਵਾਲੇ ਬੰਦੇ ਨੂੰ ਇਸ ਤਰੀਕੇ ਨਾਲ?
ਨਿੱਜੀ ਪਰੇਸ਼ਾਨ ਹੈ। ਦੇਖੋ, ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਧੰਨਵਾਦ ਹੈ। ਦੂਜੀ ਬੇਨਤੀ ਹੈਗੀ, ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਹੈਗੀ ਆ, ਮੀਡੀਆ ਨੂੰ ਚੌਥਾ ਥੰਮ ਮੰਨਿਆ ਗਿਆ,
ਹੂੰ ਹੂੰ
ਪੱਤਰਕਾਰਾਂ ਨੂੰ ਆਲ ਪੰਜਾਬ ਨਹੀਂ ਆਲ ਇੰਡੀਆ ਤੇ ਦੱਬਿਆ, ਕੁਚਲਿਆ, ਮਾਰਿਆ, ਪਰਚੇ, ਕਿੰਨਾ ਕੁਝ ਹੋ ਰਿਹਾ, ਕਿਸਾਨਾਂ ਤੇ ਹਮਲਾ, ਵਪਾਰੀਆਂ ਤੇ ਹਮਲਾ, ਕਿੰਨਾ ਕੁਝ ਇੱਥੋਂ ਦੇ ਸਿਸਟਮ ਨੇ ਜਿਹੜਾ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਦੌਰਾਨ ਹੋ ਰਿਹਾ। ਡੇਲੀ ਕਤਲ, ਡੇਲੀ ਰੇਪ, ਸਾਰਾ ਕੁਝ ਇਹਨਾਂ ਦੀ ਸਰਕਾਰ 'ਚ ਹੋ ਰਿਹਾ।
ਹੂੰ
ਅਕਾਲੀਆਂ ਕਾਂਗਰਸੀਆਂ ਮੌਕੇ ਉਹ ਕੁਝ ਨਹੀਂ ਹੋਇਆ ਸੀ ਜਿਹੜਾ ਕੁਝ ਇਹਨਾਂ ਮੌਕੇ ਹੋ ਰਿਹਾ।
ਹੂੰ
ਜਿਹੜੇ ਲੋਕ ਇਹ ਜਿਹੜੀ ਇਹ ਗੱਲ ਦਾ ਦਾਅਵਾ ਕਰਕੇ ਆਏ ਸੀ, ਵਾਅਦਾ ਕਰਕੇ ਆਏ ਸੀ ਵੀ ਤੁਸੀਂ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲਿਆ ਕਰੂਗੀ। ਤੇ ਪਿੰਡ ਦੀ ਸੱਥ ਜੀ ਦਾ ਇਹ ਵਿਚਾਰਾ ਮਜ਼ਦੂਰ ਭਰਾ ਗਿਆ ਸੀ ਆਪਦੀ ਗੱਲ ਲੈ ਕੇ ਵੀ MLA ਆਇਆ ਤੇ ਚਲੋ ਮੈਂ ਆਪਦਾ ਕੋਈ ਦੁੱਖ ਸਾਂਝਾ ਕਰਾਂਵਾਂਗਾ, ਦੁੱਖ ਦੱਸਾਂਵਾ, ਕੀ ਪਤਾ ਮੇਰਾ ਮਸਲਾ ਹੀ ਹੱਲ ਹੋ ਜੇ। ਤੇ ਅੱਗੋਂ ਜਿਹੜੇ MLA ਦੇ ਜਿਹੜੇ ਕੋਈ ਗੁੰਡੇ ਟੈਪ ਜਿਹੜੇ ਗਨਮੈਨ ਹੁੰਦੇ ਆ, ਉਹਨਾਂ ਨੇ ਇਹਨੂੰ ਬਹੁਤ ਬੁਰੀ ਤਰ੍ਹਾਂ ਜਿਹੜੀ ਇਹਦੀ ਆ ਕੁੱਟਮਾਰ ਕੀਤੀ ਹੈਗੀ ਆ। ਤੇ ਤੁਹਾਨੂੰ ਵੀਰ ਹਰਜਿੰਦਰ ਨੇ ਵੀ ਦੱਸਿਆ ਜਿਹੜਾ ਮੌਕੇ ਦਾ ਗਵਾਹ ਸੀਗਾ, ਤੇ ਆਹ ਸਾਰਾ ਨਗਰ ਖੜਾ ਹੈਗਾ ਵੀ ਇਸ ਤਰੀਕੇ ਮੈਂ ਸਾਡੇ ਉਹਨਾਂ ਨੌਜਵਾਨ ਭਰਾਵਾਂ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਜੈਤੋ ਹਲਕੇ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇਸ ਤਰ੍ਹਾਂ ਲੋਕਾਂ 'ਚ ਜਿਹੜਾ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ। ਤੁਸੀਂ ਚੰਦ ਮਿੰਟਾਂ ਜਾਂ ਚੰਦ ਮਹੀਨਿਆਂ ਦੀ ਲੀਡਰੀ ਲਈ ਲੋਕਾਂ ਮਜ਼ਦੂਰਾਂ ਨੂੰ ਇਸ ਤਰ੍ਹਾਂ ਕਟਾਉਣਾ, ਪਿੰਡਾਂ 'ਚ ਸੱਦਣਾ, ਇਹਨਾਂ ਦੇ ਚਮਚੇ ਬਣਨਾ, ਇਹਨਾਂ ਦੇ ਝੰਡੇ ਫੜਨਾ, ਇਹਨਾਂ ਦੇ ਮੂਹਰੇ ਹੋ ਕੇ ਲੱਗਣਾ, ਜਾਂ ਸਿੱਧਾ ਸ਼ਬਦਾਂ 'ਚ ਕਹੀਏ ਛਿੱਟੇ ਮਾਰਨਾ, ਇਹ ਤੁਹਾਡੇ ਲਈ ਮਹਿੰਗਾ ਪੈਣਾ। ਇਸ ਕਰਕੇ ਆਪਦੀ ਮੌਤ ਆਪਾਂ ਆਪ ਸਹੇੜੀ ਜਾਂਦੇ ਆ ਇਹਨਾਂ ਦੇ ਜਿਹੜੇ ਆਪਾਂ ਵਰਕਰ ਬਣ ਕੇ। ਇਸ ਕਰਕੇ ਅਸੀਂ ਸਾਰੇ ਨਗਰ ਨੂੰ, ਮੱਤੇ ਨੂੰ ਤੇ ਆਲ ਪੰਜਾਬ ਤੇ ਜੈਤੋ ਹਲਕੇ ਨੂੰ ਬੇਨਤੀ ਕਰਦੇ ਵੀ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਵੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਬਣਾ ਕੇ ਰੱਖਣੀ ਚਾਹੀਦੀ ਹੈ। ਤੇ ਜਿਹੜੀ ਗੱਲ ਆ MLA ਦੀ ਗੁੰਡਾਗਰਦੀ ਹੈਗੀ ਆ, ਵੀ ਹੁਣ ਤੁਸੀਂ ਦੇਖਿਆ ਹੋਣਾ ਲਗਾਤਾਰ ਇਹਦੇ ਫੋਨ ਤੇ ਉਹਦੇ ਵਰਕਰਾਂ ਦਾ ਫੋਨ ਆ ਰਿਹਾ, ਪਤਾ ਨਹੀਂ ਉਹ ਕੀ ਸੋਰਸ ਲਾਉਣਾ ਚਾਹੁੰਦੇ ਆ ਇਹਦੇ ਤੇ। ਇਹ ਵਿਚਾਰਾ ਸਿੱਧਾ ਬੰਦਾ ਕਿਸ ਤਰੀਕੇ ਦਾ ਵੀ ਇਹ ਤੋਂ ਕਹਾ ਲੈਣਗੇ ਜਾਂ ਕੁਝ ਵੀ ਕਰ ਲੈਣਗੇ। ਇਸ ਕਰਕੇ ਅਸੀਂ ਉਹਨਾਂ ਵਰਕਰਾਂ ਨੂੰ ਵੀ ਕਹਿੰਦੇ ਆ ਵੀ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਬਿਲਕੁਲ ਮਜ਼ਦੂਰਾਂ ਲਈ ਪਹਿਲਾਂ ਵੀ ਗੋਰਾ ਲੜਦਾ ਆਇਆ, ਲੜਦਾ ਰਹੂਗਾ। ਮੱਤੇ ਪਿੰਡ ਪਹਿਲਾਂ ਵੀ ਇੱਥੋਂ ਦੇ MLA ਨੇ ਮੂੰਹ ਦੀ ਖਾਣੀ ਪਈ ਉਹਨੂੰ, ਪਿੱਛੇ ਸਰਪੰਚੀ ਦੇ ਇਲੈਕਸ਼ਨ ਹੋਏ ਸੀ ਇੱਥੇ ਰੱਦ ਕਰਾਏ ਸੀ, ਉਹਨੂੰ ਮੂੰਹ ਦੀ ਖਾਣੀ ਪਈ ਆ ਨਾ, ਉਹਨੂੰ ਇੱਥੋਂ ਦਿੱਤਾ ਨਾ ਲੋਕਾਂ ਨੇ ਜਵਾਬ, ਲੋਕੋ ਦਿੱਤਾ ਨਾ ਤੁਸੀਂ ਜਵਾਬ ਉਹਦੀ ਗੁੰਡਾਗਰਦੀ ਦਾ। ਇਸ ਕਰਕੇ ਲੋਕ ਆ ਜਿਹੜੇ ਹੁਣ ਵੀ ਮੱਤੇ ਤਾਂ ਬਹੁਤ ਵੱਡਾ ਜਿਹੜਾ ਝਾੜੂ ਆ ਤੀਲਾ ਤੀਲਾ ਕਰ ਦੇਣਾ ਲੋਕਾਂ ਨੇ। ਇਸ ਕਰਕੇ ਜਿਹੜਾ ਮਸਲਾ ਹੋਇਆ ਇਹ ਅਸੀਂ ਅੱਜ ਇੱਥੇ ਚੁੱਪ ਨਹੀਂ ਰਹਿਣਾ। ਸਾਡੀ ਉੱਪਰਲੀ ਲੀਡਰਸ਼ਿਪ ਨਾਲ ਜਿਹੜੀ ਪੂਰੀ ਗੱਲਬਾਤ ਹੋ ਗਈ ਹੈ, ਜੋ ਪਰਿਵਾਰ ਕਹੂਗਾ, ਜਿਸ ਤਰ੍ਹਾਂ ਕਹੂਗਾ, ਜਿੱਦਾਂ ਨਗਰ ਕਹੂਗਾ, ਉਸ ਤਰੀਕੇ ਨਾਲ ਜਿਹੜੀ ਇਹ ਲੜਾਈ ਹੈ ਵਿੱਢੀ ਜਾਣੀ ਹੈਗੀ ਆ ਜੀ।
ਅੱਛਾ, ਮਤਲਬ ਇਹ ਕੀ ਮਤਲਬ ਮੰਨਿਆ ਜਾਵੇ ਵੀ ਇੱਕ ਮਜ਼ਦੂਰ ਪਰਿਵਾਰ ਦਾ ਬੰਦਾ ਹੈ, ਠੀਕ ਹੈ, ਮੈਂ ਫਿਰ ਕਹਿਣਾ ਵੀ ਸਵਾਲ ਪੁੱਛਣਾ ਵੀ ਨਹੀਂ ਆਉਂਦਾ ਹੋ ਸਕਦਾ, ਪਰ ਉਹਨੂੰ ਇਹ ਵੀ ਕਿਹਾ ਜਾ ਸਕਦਾ ਵੀ ਕਿਸੇ ਪਿੰਡ ਦੇ ਬੰਦੇ ਨੂੰ ਵੀ ਯਾਰ ਇਹਨੂੰ ਚਾਚਾ ਜੀ ਜਾਂ ਪੁਰਾਣਾ ਜੀ ਇਹਨੂੰ ਪਾਸੇ ਲੈ ਜਾਓ ਬਾਈ ਨੂੰ, ਯਾਰ ਆਪਾਂ ਫੇਰ ਕਰ ਲਾਂਗੇ ਇਹਦੇ ਨਾਲ ਗੱਲ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ
ਪਰ ਮਤਲਬ ਇਹ ਆਮ ਹੀ ਹੁੰਦਾ ਜਦੋਂ ਵੀ ਕੋਈ ਲੀਡਰ ਹੁੰਦੇ ਉਹ ਕਹਿੰਦੇ ਯਾਰ ਇਹ ਵੀਰ ਨੂੰ ਪਾਸੇ ਲੈ ਜਾਓ।
ਬਿਲਕੁਲ ਜੀ।
ਪਰ ਇਸ ਤਰੀਕੇ ਦੇ ਨਾਲ ਕੀ ਮੰਨਦੇ ਹੋ ਵੀ ਮਤਲਬ ਸੱਤਾ ਦਾ ਹੰਕਾਰ ਮੰਨਦੇ ਹੋ ਜਾਂ ਜਿਹੜੀ ਕੀ ਚੀਜ਼ ਮੰਨਿਆ ਜਾਵੇ?
ਦੇਖੋ, ਸੱਤਾ ਦਾ ਹੰਕਾਰ ਤਾਂ ਹੈਗਾ ਹੀ ਆ। ਜਿਹੜੀਆਂ ਬਾਨਵੇਂ ਭੇਡਾਂ ਇਹਨਾਂ ਨੂੰ ਕੁੱਤਾ ਨਹੀਂ ਪੁੱਛਦਾ ਸੀਗਾ ਤੇ ਇਹ MLA ਬਣ ਗਏ। ਤੁਸੀਂ ਐਵੇਂ ਸੁੱਤੇ ਪਏ ਬਣੇ ਆ ਨਾ। ਜਿਹੜਾ ਹਰਜਿੰਦਰ ਆ ਵੀਰ ਮੌਕੇ ਦਾ ਗਵਾਹ ਤੇ ਇਹ ਇਹ ਝਾੜੂ ਦਾ ਬਹੁਤ ਵੱਡਾ ਵਰਕਰ ਰਿਹਾ ਇੱਥੇ, ਤੇ ਜਿੱਦੇ MLA ਦੀਆਂ ਵੋਟਾਂ ਪੈਂਦੀਆਂ ਤੇ ਜਿਹੜੇ ਪੈਸੇ ਵੰਡਦੇ ਸੀ ਤੇ ਮੈਨੂੰ ਆਪ ਨਾਲ ਲੈ ਕੇ ਮੋਟਰਸਾਈਕਲ ਤੇ ਅਸੀਂ ਗਲੀਆਂ ਚੋਂ ਭਜਾਏ। ਅਸੀਂ MLA ਅਮੋਲਕ ਦੀ ਉਹਨਾਂ ਟਾਈਮਾਂ 'ਚ ਮਦਦ ਕੀਤੀ ਵੀ ਨਵੀਂ ਸਰਕਾਰ ਆਊਗੀ। ਜਿਹੜਾ ਸੱਤਾ ਦਾ ਨਸ਼ਾ ਠੀਕ ਹੈ, ਬਹੁਤੀ ਦੇਰ ਨਹੀਂ ਚੱਲਦਾ ਡੇਰਾ ਸਾਧ ਬਖੰਡੀ ਦਾ, ਠੀਕ ਹੈ ਨਾ, ਇਹਨਾਂ ਦਾ ਜਿਹੜਾ ਟਾਈਮ ਹੈ ਉਹ ਆ ਗਿਆ ਹੈਗਾ। ਤੇ ਮੈਂ ਫੇਰ ਕਹਿਣਾ ਸਾਰੇ ਪਿੰਡਾਂ ਨੂੰ, ਜੈਤੋ ਹਲਕੇ ਦੇ ਲੋਕਾਂ ਨੂੰ ਵੀ ਝਾੜੂ ਦਾ ਤੀਲਾ ਤੀਲਾ ਹੋਣਾ ਵਾ ਤੇ ਤੁਸੀਂ ਕਰਨਾ ਵਾ। ਇਹ ਇਹ MLA ਨੇ ਚੰਦ ਭਾਨ ਕਿੱਡੀ ਵੱਡੀ ਘਟਨਾ ਜਿਹੜਾ ਇਹਨੇ ਕੰਮ ਕੀਤਾ ਹੈਗਾ, ਫਿਰ ਇੱਧਰ ਮੇਰੇ ਨਾਲ ਕਿੰਨੀ ਘਿਨਾਉਣੀ ਹਰਕਤ ਕੀਤੀ ਹੈਗੀ ਆ। ਹਰ ਵੇਲੇ ਜਿਹੜਾ ਸਿਸਟਮ ਹੈਗਾ ਵੀ ਇਹ ਐਮਏ ਦੀ MLA ਦੀ ਲਗਾਤਾਰ ਗੁੰਡਾਗਰਦੀ ਹੈ ਜਿਹੜੀ ਉਹ ਲਗਾਤਾਰ ਜਾਰੀ ਹੈਗੀ ਆ। ਅੱਜ ਮੱਤੇ ਪਿੰਡ 'ਚ ਹੋਈ ਆ, ਇਹਦੀ ਅਸੀਂ ਬਹੁਤ ਸ਼ਬਦ ਬਹੁਤ ਤਿੱਖੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਨਗਰ ਨਾਲ ਸਲਾਹ ਕਰਕੇ, ਸਾਡੀ ਕੁਛ ਲੀਡਰਸ਼ਿਪ ਅੱਜ ਪਿੰਡ ਦੀ ਵੀ ਬਾਹਰ ਗਈ ਹੋਈ ਆ, ਉਹ ਰਾਤ ਨੂੰ ਆ ਜੂਗੀ, ਅਸੀਂ ਸਾਡੀ ਰਾਤ ਦੀ ਮੀਟਿੰਗ ਹੈਗੀ ਆ। ਇਹ ਲੜਾਈ ਹੈ ਜਿਹੜੀ ਉਹ ਪਿੰਡ ਪਿੰਡ ਚੁੱਲ੍ਹੇ ਚੁੱਲ੍ਹੇ ਤੱਕ ਲੈ ਕੇ ਜਾਵਾਂਗੇ। ਅਸੀਂ ਸੰਘਰਸ਼ ਕਰਦੇ ਰਹਿਣਾ, ਸੰਘਰਸ਼ ਨੂੰ ਬੂਰ ਵੀ ਪਏ ਆ, ਜਿੱਤ ਲੜਦੇ ਲੋਕਾਂ ਦੀ। ਤੁਸੀਂ ਦੱਸ, ਲੋਕਾਂ ਨੇ ਦੱਸਿਆ ਨਾ, ਉੱਥੇ ਮੈਂ ਤਾਂ ਬਾਹਰ ਸੀ। ਹਰਜਿੰਦਰ ਸਿੰਘ ਅੰਮ੍ਰਿਤ ਛਕੇ ਵਾਲਾ ਬੰਦਾ ਕਦੇ ਵੀ ਝੂਠ ਨਹੀਂ ਬੋਲਦਾ, ਨਾ ਬੋਲੇ। ਦੂਜੀ ਗੱਲ, ਗੁਰਦੁਆਰਾ ਸਾਡੇ ਬਾਬਾ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਨਾਲ ਹੀ ਇੱਥੇ ਜਿੱਥੇ ਦੀ ਕੁੱਟ ਮਾਰੀ, ਉੱਥੇ ਸੀਸੀ ਕੈਮਰੇ ਹੈਗੇ ਆ, ਤੁਸੀਂ ਕਢਾ ਲਓ ਜੇ ਅਸੀਂ ਝੂਠ ਬੋਲਦੇ ਆ। ਅਸੀਂ ਕਹਿਣੇ ਵੀ ਬੰਦੇ ਦੀ ਕੁੱਟਮਾਰ ਹੋਈ ਆ, ਬਹੁਤ ਮਾੜੀ ਗੱਲ ਹੋਈ ਆ। ਨਗਰ ਦੇ ਵਿੱਚ ਆ ਕੇ ਇਸ ਤਰ੍ਹਾਂ ਗੁੰਡਾਗਰਦੀ ਕਰ ਜਾਣੀ ਬਹੁਤ ਮਾੜੀ ਗੱਲ ਹੈ। ਤੇ ਜਿਹੜੇ ਮੱਤੇ ਪਿੰਡ ਦੇ ਝਾੜੂ ਵਾਲਾ ਬੋਕਰ ਜਿਹੜੀ ਫੜੀ ਫਿਰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਭਰਾਵੋ, ਇਹਨਾਂ ਨੇ ਭੱਜ ਜਾਣਾ ਬਾਹਰ ਤੇ ਤੁਹਾਡੇ ਲੋਕਾਂ ਨੇ ਪਾਸਪੋਰਟ ਨਹੀਂ ਬਣ ਦੇਣੇ। ਇਸ ਕਰਕੇ ਆਪਾਂ ਭਾਈਚਾਰਕ ਸਾਂਝ ਨਾ ਖਰਾਬ ਕਰੀਏ। ਆਪਾਂ ਦੇਖੋ ਸਾਡੇ ਮਜ਼ਦੂਰਾਂ ਕਿਸਾਨਾਂ ਦਾ ਅੱਜ ਵੀ ਉਵੇਂ ਇੱਕ ਆ ਜਿਵੇਂ ਪਹਿਲਾਂ ਸੀ, ਅੱਜ ਵੀ ਉਵੇਂ ਹੀ ਖੜੇ ਆ ਅਸੀਂ ਜਿਵੇਂ ਪਹਿਲਾਂ ਸੀ। ਇਸ ਕਰਕੇ ਅੱਜ ਬਹੁਤ ਮੰਦਭਾਗੀ ਜਿਹੜੀ ਘਟਨਾ ਹੋਈ ਹੈ MLA ਅਮੋਲਕ ਦੇ, ਜਿਹੜੀ ਅੱਜ ਗੰਦ ਪਾ ਕੇ ਗਿਆ ਪਿੰਡ ਮੱਤੇ ਤੇ। ਜੇ ਕੁਦਰਤੀ ਤੌਰ ਤੇ ਅਸੀਂ ਇੱਥੇ ਲੋਕਲ ਹੁੰਦੇ, ਹੋ ਸਕਦਾ ਵੀ ਵੱਡਾ ਇੱਥੇ ਨੁਕਸਾਨ ਹੋ ਜਾਂਦਾ। ਠੀਕ ਹੈ ਵੀ ਇਹ ਅੱਜ ਉਹ ਕਰ ਗਿਆ, ਜਦੋਂ ਦੱਸ ਕੇ ਆਵੇ, ਉਹ ਫੋਨ ਕਰਕੇ ਆਵੇ ਵੀ ਗੋਰੇ ਮੈਂ ਤੇਰੇ ਪਿੰਡ ਆਉਣਾ ਤੇ ਆਹ ਮੈਂ ਗੁੰਡੇ ਵੀ ਲੈ ਕੇ ਆਉਂਗਾ ਨਾਲ, ਫਿਰ ਅਸੀਂ ਆਪਦਾ ਪ੍ਰਬੰਧ ਕਰ ਲਈਏ, ਤੂੰ ਆਪਦਾ ਕਰ ਲਈ। ਜੀ
ਜੀ, ਕੀ ਕਹਿਣਾ ਚਾਹੁੰਦੇ ਸੀ ਤੁਸੀਂ?
ਸਰ, ਸਭ ਤੋਂ ਪਹਿਲਾਂ ਨਾ ਜਦੋਂ ਇਹ ਪਾਰਟੀ ਆਈ ਸੱਤਾ ਦੇ ਵਿੱਚ ਤੇ ਇਸ ਪਿੰਡ ਦੇ ਵਿੱਚੋਂ ਕਿਸੇ ਨੇ ਪੋਲਿੰਗ ਬੂਥ ਨਹੀਂ ਲਾਇਆ। ਮਾ ਪ੍ਰੋਫੈਸਰ ਸਾਧੂ ਸਿੰਘ ਵੇਲੇ, ਮਾਸਟਰ ਬਲਦੇਵ ਸਿੰਘ ਵੇਲੇ ਮੈਂ ਇਹਨਾਂ ਦਾ ਵਰਕਰ ਰਿਹਾ। ਮੈਂ ਰੇਹੜੀ ਤੇ ਟੈਂਟ ਲਿਆ ਕੇ ਇਹਨਾਂ ਦਾ ਪੋਲਿੰਗ ਬੂਥ ਲਾਇਆ ਉੱਥੇ ਇਕੱਲੇ ਨੇ। ਤੇ ਅੱਜ ਬਹੁਤ ਬੰਦੇ ਲੀਡਰ ਬਣੇ ਫਿਰਦੇ ਸਾਡੇ ਪਿੰਡ ਦੇ ਵੀ ਹੈਗੇ ਆ, ਤੇ ਪਰ ਇਹਨਾਂ ਨੇ ਕਿਸੇ ਦੀ ਸਾਰ ਨਹੀਂ ਲਈ। ਉਸ ਤੋਂ ਬਾਅਦ ਅਸੀਂ ਅਨਮੋਲਕ ਸਿੰਘ ਨੂੰ ਵੀ ਜਿਤਾਇਆ ਇਸ ਤੋਂ, ਪਰ ਉਸ ਤੋਂ ਬਾਅਦ ਇਹ ਆਪ ਦੇ ਸੱਤਾ ਦੇ ਨਸ਼ੇ ਦੇ ਵਿੱਚ ਤੇ ਤਕੜਿਆਂ ਦੇ ਘਰੋਂ ਹੋ ਕੇ ਮੁੜ ਜਾਂਦੇ। ਉਦੋਂ ਜਦੋਂ ਆਉਣਾ ਹੁੰਦਾ ਵੋਟਾਂ ਲਈ, ਉਦੋਂ ਉਦੋਂ ਧਰਮਸ਼ਾਲਾ ਦਿੰਦੀ ਆ ਸਾਡੀ ਬਾਬਾ ਜੀਵਨ ਸਿੰਘ ਵਾਲੀ। ਉਸ ਤੋਂ ਬਾਅਦ ਲੋਕਾਂ ਦੇ ਘਰ ਦਿੰਦੇ ਤਕੜੇ ਬੰਦਿਆਂ ਦੇ ਸਿਰਫ।
ਬਿਲਕੁਲ। ਤਾਂ ਇੱਥੇ ਇੱਕ ਤਸਵੀਰ ਦਿਖਾ ਦਈਏ, ਜਿਵੇਂ ਗੱਲਾਂ ਕਰ ਰਹੀਆਂ ਸੀ ਮਾਈਆਂ ਆ, ਵੀਰ ਦੇ ਇੱਥੇ ਹੱਡੀ ਨਹੀਂ ਹੈ। ਵਾਕਈ ਇਹ ਹੈ ਕਿ ਇਹਦੇ ਸੱਟ ਗੰਭੀਰ ਲੱਗੀ ਹੋਈ ਹੈ ਤੇ ਇਹਦੇ ਇੱਥੇ ਹੱਡੀ ਵੀ ਨਹੀਂ ਹੈ, ਤੇ ਇਹ ਬੰਦੇ ਦੀ ਜਿਹੜੀ ਹੈ ਉਹ ਕੁੱਟਮਾਰ ਹੋਈ ਹੈ। ਕਿੰਨਾ ਕੁ ਪਿੰਡ ਦੇ ਵਿੱਚ ਰੋਸ ਗਿਆ ਜੀ ਇਹ ਗੱਲ ਦਾ?
ਬਹੁਤ ਜ਼ਿਆਦਾ ਜੀ, ਜਿੰਨੀ ਵੀ ਇਹ ਘਰੋੜੀ ਨਿੰਦਾ ਕਹਿ ਸਕਦੇ ਜੀ ਇਹਨਾਂ ਦੀ। ਸਰਕਾਰ ਬਹੁਤ ਮਾੜਾ ਕੰਮ ਕੀਤਾ ਇਹਨਾਂ ਨੇ, ਪਰ ਲੋਕ ਇਹਦਾ ਮ- ਦੂਜਾ ਹੁਣ ਮੋੜਨਗੇ ਭਾਜੀ ਇਹ ਚੀਜ਼ ਦੀ। ਜੋ ਵੀ ਹੋਇਆ ਮਾੜਾ ਹੋਇਆ। ਸਾਡੇ ਪਿੰਡ ਦੇ ਜਿੰਨੇ ਵੀ ਉਦੋਂ ਸੱਜਣ ਸੀਗੇ, ਇਹ ਚੀਜ਼ ਨੂੰ ਰੋਕਣਾ ਚਾਹੀਦਾ ਸੀ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀ।
ਹਾਂਜੀ।
ਤੁਹਾਨੂੰ ਫੋਨ ਆਉਂਦੇ ਆ ਹੁਣ? ਹੁਣ ਫੋਨ ਆਇਆ ਕੋਈ?
ਨਾ ਜੀ, ਕਿਸੇ ਦਾ ਕੋਈ ਫੋਨ ਨਹੀਂ ਆਇਆ ਜੀ।
ਕੋਈ ਇਹ ਕਹਿੰਦੇ ਹੁਣ ਵੀ ਮਿਹਨਤ ਕਰਦੇ ਆ ਅਸੀਂ।
ਹਾਂਜੀ ਹਾਂਜੀ, ਉਹ ਕਹਿੰਦੇ ਵੀ ਕੋ- ਕੋਈ ਇਹੋ ਜਿਹੀ ਕੰਪਲੇਂਟ ਅੱਗੇ ਨਾ ਕਰੋ, ਵੀ ਉਹਨਾਂ ਨਾਲ ਗੱਲ ਅਸੀਂ ਆਪੇ ਕਰ ਲਾਂਗੇ।
ਹੂੰ ਹੂੰ
ਤੇ ਮੈਨੂੰ ਕੀ ਫਾਇਦਾ ਇਹ ਲੱਫੜ ਮੇਰੇ ਮਾਰੇ, ਮੇਰਾ ਬੂਥਾ ਕੁੱਟਤਾ, ਤੇ ਮੈਂ ਮੈਂ ਉਹਨਾਂ ਦਾ ਪਿੱਛੇ ਹੋ ਕੇ ਐਵੇਂ ਥੋੜ੍ਹੀ ਬੈਠਾ ਰਹੂੰਗਾ ਜੀ।
ਹੂੰ ਹੂੰ
ਇਹ ਬਾਅਦ ਚ ਅ, ਹੁਣ ਕੰਪਲੇਂਟ ਲੈ ਕੇ ਵੀ ਆ ਜਾਣ ਚੱਕ ਕੇ, ਮੈਨੂੰ ਅ, ਸੁਰਗਵਾਸ ਵੀ ਕਰ ਦੇਣਗੇ ਤਾਂ ਮੈਂ ਕੀ ਕਰ ਲੂੰਗਾ? ਉਹ ਆਪਦੇ ਵੀ ਉੱਥੋਂ ਹੋਰ ਵੀ ਕਿਸੇ ਨੂੰ ਭੇਜ ਦੂਗਾ, ਇਹਦਾ ਕੀ ਪਤਾ ਜੀ।
ਹਾਂਜੀ।
ਬੱਚੇ ਰੁੱਲ ਜਾਣਗੇ ਮੇਰੇ, ਦੋ ਗੁੱਡੀਆਂ ਹਜੇ ਕੁਆਰੀਆਂ, ਇੱਕ ਕਾਕਾ ਛੋਟਾ ਜਿਹਾ ਅੱਠਵੀਂ ਚ ਪੜ੍ਹਦਾ, ਤੇ ਸਾਡੇ ਬੱਚੇ ਰੁੱਲ ਜਾਣਗੇ।
ਹੂੰ ਹੂੰ
ਮੈਂ ਕਿੰਨਾ ਕੁ ਚਿਰ ਆ ਜੀ, ਮੈਂ ਕਾਹ ਕਰੋ ਜਾਏ, ਮੈਂ ਤਾਂ ਅੱਜ ਵੀ ਮਰੀ ਤੇ ਭਲਕ ਵੀ ਮਰੀ, ਇਸੇ ਦੇ ਸਿਰ ਤੇ ਹੀ ਬੱਚੇ ਆ ਸਾਡੇ।
ਜੀ ਜੀ। ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਮਾਂ ਹੈ ਉਹ ਵੀ ਸਦਮੇ 'ਚ ਹੈ, ਬਜ਼ੁਰਗ ਹੈ, ਕਿਉਂਕਿ ਵੀਰ ਦੀ ਆਪ ਦੀ ਉਮਰ ਵੀ ਕਾਫੀ ਹੈ ਤੇ ਮਾਤਾ ਦੀ ਤਾਂ ਤੁਸੀਂ ਅੰਦਾਜ਼ਾ ਲਾ ਹੀ ਸਕਦੇ ਹੋ। ਖੁਦ ਵੀਰ ਮਾਨਸਿਕ ਤੌਰ ਤੇ ਵੀ ਸਹੀ ਨਹੀਂ ਹੈ, ਪਰ ਉਹਦੀ ਕੁੱਟਮਾਰ ਕਰਨਾ ਪੂਰੇ ਪਿੰਡ ਦੇ ਵਿੱਚ ਰੋਸ਼ ਹੈ ਕਿ ਇੱਕ MLA ਆਵੇ ਪਿੰਡ 'ਚ ਸਵਾਲ ਕਰਨ ਤੇ ਉਹਦੇ ਗਨਮੈਨ ਇਸ ਤਰੀਕੇ ਨਾਲ ਗੁੰਡਾਗਰਦੀ ਕਰਨ, ਫਿਰ ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ। ਪੂਰੇ ਪਿੰਡ 'ਚ ਗੁੱਸਾ ਹੈ, ਕਹਿੰਦੇ ਜਵਾਬ ਦੇਵਾਂਗੇ ਇਹਦਾ, ਆ ਵੋਟਾਂ ਆਉਂਦੀਆਂ ਇਹ 'ਚ ਵੀ ਜਵਾਬ ਦੇਵਾਂਗੇ ਤੇ ਆਉਣ ਵਾਲੇ ਸਮੇਂ 'ਚ ਸੰਘਰਸ਼ ਵੀ ਵਿੱਢਿਆ ਜਾਵੇਗਾ। ਮੱਤੇ ਪਿੰਡ ਦੇ MLA ਅਮੋਲਕ ਸਿੰਘ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਮੌਜੂਦ ਹੈ। ਉਹ ਪਰਿਵਾਰ ਕਹਿ ਰਿਹਾ ਜੀ ਵੀ ਸਾਡੇ ਬੰਦੇ ਦੇ MLA ਦੇ ਜਿਹੜੇ ਗਨਮੈਨ ਆ ਉਹਨਾਂ ਨੇ ਪਾਸੇ ਲਿਜਾ ਕੇ ਕੁੱਟਮਾਰ ਕੀਤੀ ਹੈ।
ਬਿਲਕੁਲ।
ਤੁਹਾਡਾ ਹੀ ਕਹਿਣਾ?
ਕੁੱਟ ਮਾਰ ਦਾ ਸਾਨੂੰ ਪਤਾ ਨਹੀਂ ਕਿਉਂਕਿ ਅਸੀਂ ਬਿਜ਼ੀ ਸੀ।
ਠੀਕ ਹੈ,
ਉਦੋਂ ਪਹਿਲਾਂ ਕੀ ਹੋਇਆ ਵੀ ਪਹਿਲਾਂ ਵੀ ਉਹ ਨਾ ਇੱਥੇ ਦੋ ਜਣੇ ਲੜੀ ਜਾਂਦੇ ਸੀ ਘੱਟੋ ਘੱਟ ਅੱਧਾ ਪੌਣਾ ਘੰਟਾ ਪਹਿਲਾਂ।
ਠੀਕ ਹੈ, ਪ੍ਰੋਗਰਾਮ ਤੋਂ।
ਉਦੋਂ ਉਹਨੇ ਬਹੁਤ ਗਾਲੀ ਗਲੋਚ ਕੀਤਾ। ਉਹਨੇ ਆਉਣ ਸਾਰ MLA ਨੂੰ ਵੀ ਗਾਲਾਂ ਕੱਢੀਆਂ, ਗਨਮੈਨਾਂ ਨੂੰ ਵੀ ਗਾਲਾਂ ਕੱਢੀਆਂ।
ਹਾਂ, ਓਕੇ,
ਮੈਂ ਉਹਨੂੰ ਲੈ ਕੇ ਗਿਆ ਸਪੈਸ਼ਲ, ਮੈਂ ਉਹਨੂੰ ਜੱਫੀ ਪਾ ਕੇ ਲੈ ਗਿਆ ਬਾਹਰ, ਪਰ ਉਹ ਮਤਲਬ ਨਹੀਂ, ਉਹ ਵੈਸੇ ਥੋੜ੍ਹਾ ਜਿਹਾ ਉਹਨੂੰ ਹੈ ਉਹਦੇ ਘਰ ਦਾ ਕਲੇਸ਼ ਹੈ, ਮਨੋਰੋਗੀ ਹੈ।
ਠੀਕ ਹੈ। ਕਾਹਤੋਂ ਗਾਲਾਂ ਕੱਢੀਆਂ ਉਹਨੇ? ਹਾਂ, ਠੀਕ ਹੈ,
ਇਦੋਂ ਪਹਿਲਾਂ ਪੰਚਾਇਤ ਦੇ ਸਰਪੰਚ ਨੂੰ, ਮੌਜੂਦਾ ਸਰਪੰਚ ਨੂੰ ਕੁਰਸੀ ਟੋਕੀ ਇੱਕ ਦਿਨ ਉਹਨੇ, ਉਹਨਾਂ ਨੇ ਐਫ ਆਰ ਆਈ ਦਰਜ ਕਰਾਈ, ਸਰਪੰਚ ਨੂੰ ਉੱਥੋਂ ਲੈ ਕੇ ਵੀ ਆਏ ਉਹਨਾਂ ਦੇ ਮੈਂਬਰ। ਇੱਥੇ ਮੈਂਬਰ ਵੀ ਖੜੇ ਹੋਣੇ ਆ, ਸਰਪੰਚ ਸਾਹਿਬ ਹੈ ਨਹੀਂ ਮੇਰੇ ਖਿਆਲ।
ਠੀਕ ਹੈ ਜੀ।
ਤੇ ਜੇ ਆਪਾਂ ਉਹ ਮਾੜੀ ਜੀ ਗੱਲ ਦਾ ਤੂਲ ਬਣਾ ਕੇ ਆਪਾਂ ਪਿੰਡ 'ਚ ਵਿਵਾਦ ਖੜਾ ਕਰੀਏ, ਅਸੀਂ ਨਹੀਂ ਚਾਹੁੰਦੇ।
ਹੂੰ
ਅਸੀਂ ਇਹ ਨਹੀਂ ਆਂਦੇ ਵੀ ਕਿਸੇ ਦੀ ਕੁੱਟ ਮਾਰ ਮਾਰੀ ਹੈ ਜਾਂ ਨਹੀਂ।
ਨਹੀਂ, ਉਹ ਜੇ ਗਾਲਾਂ ਕੱਢ ਰਹੇ ਸੀ ਪੁਲਿਸ ਬੁਲਾ ਕੇ ਉਹਨੂੰ ਫੜਾਇਆ ਵੀ ਜਾ ਸਕਦਾ ਸੀ।
ਹਾਂਜੀ ਹਾਂਜੀ।
ਆਪ ਕੁੱਟਣਾ ਕਿੰਨਾ ਕੁ ਜਾਇਜ਼ ਹੈ? ਇੱਕ ਵਿਧਾਇਕ ਲਈ ਆਪਦੇ ਗਨਮੈਨਾਂ ਨੂੰ ਕਹਿਣਾ ਕਿ ਉਹਨੂੰ ਕੁਟਵਾਉਣਾ, ਇਹ ਕਿੰਨਾ ਕੁ ਜਾਇਜ਼ ਹੈ?
ਨਹੀਂ ਨਹੀਂ, ਉਹਨੇ MLA ਨੇ ਬੁਲਾਏ ਹੈ ਗਨਮੈਨ, ਬਈ ਤੁਸੀਂ ਬੋਲੀ ਜਾਂਦੇ ਹੋ, ਇਹਨੂੰ ਬੁਲਾਏ ਵੀ ਹੈ। ਤੁਸੀਂ ਵੀਡੀਓ ਵੇਖ ਲਿਓ ਜੇ ਕਿਸੇ ਕੋਲੇ ਹੋਈ।
ਫਿਰ ਉਹਦੀ ਕੁੱਟਮਾਰ ਕਿਉਂ ਕੀਤੀ?
ਇਹ ਨਹੀਂ ਮੈਨੂੰ ਨਹੀਂ ਪਤਾ ਵੀ ਉਹਦੇ ਕੋਈ ਮਾਰੀ ਹੈ ਕਿ ਨਹੀਂ ਮਾਰੀ ਉਹਨਾਂ।
ਕਾਨੂੰਨ ਤਾਂ ਕਿਸੇ ਲਈ ਵੀ, ਜੇ ਉਹਨੇ ਗਾਲ ਕੱਢੀ ਆ ਉਹਦੀ ਮਾੜੀ ਗੱਲ ਹੈ, ਇਹਨਾਂ ਨੇ ਕੁੱਟਿਆ ਉਹ ਵੀ ਮਾੜੀ ਗੱਲ ਹੈ।
ਬਿਲਕੁਲ। ਗਾਲਾਂ ਤਾਂ ਇੰਨੀਆਂ ਕੱਢੀਆਂ ਮੈਂ ਦੱਸ ਨਹੀਂ ਸਕਦਾ ਵੀ ਕਿਵੇਂ ਕਿਵੇਂ ਕੱਢੀਆਂ, ਤੇ MLA ਨੂੰ ਵੀ ਕੀ ਕਿਹਾ ਤੇ ਗਨਮੈਨ ਨੂੰ ਕੀ ਕਿਹਾ ਮੈਂ ਦੱਸ ਨਹੀਂ ਸਕਦਾ।
ਤੁਸੀਂ ਵੀ ਦੱਸ ਸਕਦੇ ਸੀ ਯਾਰ ਵੀ ਇਹ ਬੰਦਾ ਪਾਗਲ ਹੈ ਜਾਂ ਮਨੋਰੋਗੀ ਹੈ ਜਾਂ ਕੁਝ ਵੀ ਹੈ।
ਇਹ ਉਦੋਂ ਪਹਿਲਾਂ ਦੱਸਿਆ ਸੀ ਅਸੀਂ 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 ਦੱਸਿਆ ਵੀ ਸੀ, ਅਸੀਂ ਪਾਸੇ ਵੀ ਲੈ ਕੇ ਗਏ ਉਦੋਂ, ਪਤਾ ਨਹੀਂ ਕਿਹੜੇ ਵੇਲੇ ਮੁੜ ਕੇ ਅਸੀਂ ਇੱਧਰ ਬਿਜ਼ੀ ਹੋ ਗਏ।
ਇੱਧਰ ਯਾਰ ਆਪਦੇ ਕੰਮ 'ਚ ਅਸੀਂ ਬਿਜੀ ਸੀ ਉਦੋਂ, ਮਤਲਬ ਜਦੋਂ ਉਧਰ ਕੋਈ ਗੱਲਬਾਤ ਹੋਈ, ਅਸੀਂ ਉਧਰ ਹੈ ਨਹੀਂ ਸੀ ਕੋਈ ਵੀ ਉਧਰ।
ਅਸੀਂ ਤਾਂ ਵੀ ਕੋਈ ਕਲੇਸ਼ ਨਹੀਂ ਪਿੰਡ 'ਚ, ਸਾਨੂੰ ਕਲੇਸ਼ ਨਹੀਂ।
ਅਸੀਂ ਹੈ ਨਹੀਂ
ਕੋਈ ਪਿੰਡ ਦਾ ਕੋਈ ਉਂਗਲ ਉਠਾ ਦੇ, ਹਰੇਕ ਬੰਦੇ ਦੀ ਮਦਦ ਕਰੀਏ, ਕੋਈ ਕਹਿ ਦੇ ਪਿੰਡ ਦਾ ਕਵੇ ਸਾਨੂੰ, ਇਹ ਗੋਰਾ ਹੀ ਕਹਿ ਦੇਵੇ।
ਤੇ ਤੁਹਾਡੇ ਤੇ ਕਿਸੇ ਨੇ ਇਤਰਾਜ਼ ਨਹੀਂ ਉਠਾਇਆ?
ਮੈਂ ਕਿਹਾ ਗੋਰਾ ਹੀ ਕਹਿ ਦੇਵੇ ਬਈ ਅਸੀਂ ਗਲਤ ਆ ਯਾਰ ਸਾਰੇ।
ਨਹੀਂ ਨਹੀਂ ਤੁਹਾਡਾ ਕੋਈ ਇਤਰਾਜ਼ ਨਹੀਂ ਉਠਾਇਆ, ਉਹ ਇਹ ਕਹਿ ਰਿਹਾ ਕਿ ਉਹਦੀ ਕੁੱਟਮਾਰ ਗਲਤ ਹੈ।
ਨਹੀਂ, ਪਰ ਗਾਲਾਂ ਵੀ ਤਾਂ ਜਾਇਜ਼ ਨਹੀਂ ਨਾ, ਜੇ ਕੁੱਟਮਾਰ ਜਾਇਜ਼ ਆ ਤਾਂ ਘਰਦਿਆਂ ਨੂੰ ਸਾਂਭਣਾ ਨਹੀਂ ਚਾਹੀਦਾ। ਮਨੋਰੋਗੀ ਆ ਉਹ, ਥਾਣੇ ਪਰਚਾ ਉੱਥੇ ਲਿਖਾ ਕੇ ਆਏ ਆ, ਮਨੋਰੋਗੀ ਆ ਉਹ। ਫੇਰ ਦੱਸੋ, ਇਹ ਤਾਂ ਕੋਈ ਵੀ ਸੜਕ ਤੇ ਜਾਂਦਾ ਵੀ ਗਾਲਾਂ ਕੱਢਦਾ, ਕਿਸੇ ਨੂੰ ਨਹੀਂ ਨਾ ਪਤਾ ਵੀ ਉਹ ਆਏ ਆ। ਅਸੀਂ ਦੱਸੀ ਵੀ ਜਾਂਦੇ ਆ, ਪਰ ਉਹ ਰੌਲਾ ਹੀ ਇੰਨਾ ਸੀਗਾ, ਮੁੜ ਕੇ ਅਸੀਂ ਤਾਂ ਇੱਧਰ ਆ ਗਏ, ਮੁੜ ਕੇ ਪਤਾ ਨਹੀਂ ਕੀ ਹੋਇਆ।
ਮਨਿੰਦਰ ਜੀ, ਮੇਰੀ ਗੱਲ ਸੁਣੋ, ਜਦੋਂ ਮੰਨ ਲਓ ਚਾਰ ਬੰਦੇ ਨਾਲ ਕੋਈ ਲੜ ਰਿਹਾ ਮੇਰੇ ਨਾਲ, ਚਾਰ ਬੰਦੇ ਮੇਰੇ ਨਾਲ ਤੁਰੇ ਜਾਂਦੇ ਆ, ਉਹ ਆਖਰ ਛਡਾਉਣਗੇ, ਜਿੱਦਾਂ ਉਹ ਬੰਦਾ ਨਾ ਹਟੂਗਾ ਆਖਰੀ ਕਰਨਗੇ, ਮਾਰਨਗੇ ਇੱਕ ਅੱਧਾ ਤਾਂ ਕਿ ਬੰਦਾ ਟਲ ਜੇ। ਕੋਈ ਵੀ ਗੱਲ ਆ, ਜੇ ਮੈਨੂੰ ਗਨਮੈਨ ਮਿਲਿਆ, ਬਾਡੀਗਾਰਡ ਮਿਲਿਆ, ਕਾਸੇ ਮਿਲੇ ਆ? ਮੇਰੀ ਸੇਫਟੀ ਸੇ ਮਿਲੇ ਨਾ।
ਉਹ ਗਨਮੈਨ ਬਾਡੀਗਾਰਡ ਛੋਟੇ ਵੀਰ ਤੁਹਾਨੂੰ ਇੱਕ ਵੀ ਦੱਸ ਦਿਆਂ, ਉਹ ਸਿਰਫ ਇਸੇ ਲਈ ਹੈ ਕਿ ਜੋ ਕੋਈ MLA ਤੇ ਅਜਿਹਾ ਹਮਲਾ ਕਰਦਾ ਰੋਕਣ ਲਈ ਬਾਡੀ ਦੇ ਗਾਰਡ। ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੁਣ ਇਹਦੇ ਨਾਲ ਗੱਲ ਕਰ ਲੈਂਦੇ ਹੋ ਇਹ ਜਾਂ ਤਾਂ ਤੁਸੀਂ। ਪਰ MLA ਦੇ ਗਨਮੈਨਾਂ ਦਾ ਇਹ ਹੱਕ ਨਹੀਂ ਕਿ ਕਿਸੇ ਤੇ ਹੱਥ ਚੱਕਣ, ਨਾ MLA ਨੂੰ ਅਧਿਕਾਰ ਹੈ। ਜੇ ਕੋਈ, ਇੱਕ ਮਿੰਟ, ਜੇ ਕੋਈ ਤੁਹਾਡੇ ਕਿਰਪਾਨ ਮਾਰਦਾ ਹੈ, ਕਾਨੂੰਨ ਇਹ ਕਹਿੰਦਾ ਕਿ ਤੁਸੀਂ ਨਹੀਂ ਮਾਰਨੀ, ਤੁਸੀਂ ਕਾਨੂੰਨ ਦਾ ਸਹਾਰਾ ਲੈਣਾ।
ਮੈਂ ਸਿਰ ਜਾਂ ਡਿੱਗ ਜਾਵਾਂ, ਮੈਂ ਤਾਂ ਕਹਿੰਦਾ
ਹਾਂ ਬਿਲਕੁਲ, ਕਾਨੂੰਨ ਦਾ ਸਹਾਰਾ, ਜੇ ਤੁਸੀਂ ਬਰਾਬਰ ਮਾਰ
ਮੈਂ ਇੱਕ ਮੈਂ ਇਕੱਲਾ ਬੰਦਾ, ਮੰਨ ਲਓ ਮੇਰੇ ਕੋਲ ਸਿਰ ਪਾੜ ਦੇ, ਮੈਂ ਅਧਿਕਾਰ ਨਹੀਂ, ਅਧਿਕਾਰ ਨਹੀਂ।
ਅੱਛਾ, ਮਤਲਬ MLA ਨੂੰ ਅਧਿਕਾਰ ਹੈ? MLA ਦੇ ਗੁੰਡਿਆਂ ਨੂੰ
ਮੈਂ ਪਾਰਟੀ ਵਾਲਾ ਨਹੀਂ, ਮੈਂ ਪਾਰਟੀ ਵਾਲਾ ਬੰਦਾ ਨਹੀਂ, ਮੈਂ ਪਾਰਟੀ
ਕਿਹੜੇ ਇੱਥੇ ਕਾਨੂੰਨ ਕਿਹੜੇ ਆ ਇੱਥੇ?
ਇਹਦਾ ਮਤਲਬ MLA ਕਾਨੂੰਨ ਹੱਥ ਚ ਲੈ ਸਕਦਾ?
ਨਹੀਂ ਯਾਰ, MLA ਸਾਹਿਬ ਨੇ MLA ਸਾਹਿਬ ਨੇ ਇੱਕ ਮਿੰਟ, MLA
ਐ ਨਾ ਕਹੋ, ਤੁਸੀਂ ਇਹ ਕਹੋ ਜਿਹੜੇ ਗਨਮੈਨ ਆ ਤੁਹਾਨੂੰ ਇੱਕ ਗੱਲ ਦਾ ਪਤਾ ਹੈ ਕਿ ਗਨਮੈਨ ਤੋਂ ਗਨਮੈਨ ਤੋਂ ਗੋਲੀ ਚੱਲੀ ਸੀ, ਤੁਹਾਨੂੰ ਇੱਕ ਮੰਤਰੀ ਸੀ ਫਰੀਦਕੋਟ ਦਾ, ਸਜ਼ਾ ਉਹ ਭੁਗਤ ਕੇ ਆਇਆ ਸੀ।
ਬਾਈ ਮੇਰੀ ਗੱਲ ਸੁਣੋ, ਸਾਨੂੰ MLA ਸਾਹਿਬ ਇੱਥੇ
ਤੁਹਾਨੂੰ ਇਹ ਨੌਲੇਜ ਹੈ ਵੀ ਜੇ ਗਨਮੈਨ ਕਰਨਗੇ ਤਾਂ MLA ਹੀ ਹੈ?
MLA ਸਾਹਿਬ ਨੇ ਇਹ ਗੱਲ ਕੁਛ ਨਹੀਂ ਕਹਿਣਾ ਨਾ MLA ਸਾਹਿਬ ਫਿਰ ਉਹਨਾਂ ਨੂੰ ਨਹੀਂ ਪਤਾ ਨਾ ਸਾਨੂੰ ਪਤਾ, ਇਹਦਾ ਇੱਥੇ ਸੀਗੇ ਜੀ।
ਕੁੱਟਿਆ ਕਿਉਂ ਜੀ? ਠੀਕ ਹੈ, ਤੁਸੀਂ ਇਹ ਕਹਿ ਦਿਓ ਤੁਹਾਨੂੰ ਪਤਾ।
ਹਾਂ,
ਡਲਾ ਉਹਦੇ ਹੱਥ 'ਚ ਵੀ ਸੀ, ਡਲਾ ਵੀ ਸੀ ਉਹਦੇ ਹੱਥ 'ਚ ਜਦੋਂ ਗਨਮੈਨਾਂ ਨੇ ਫੜਿਆ।
ਠੀਕ ਹੈ।
ਡਲਾ ਵੀ ਹੱਥ 'ਚ ਸੀ ਉਹਦੇ।
ਠੀਕ ਹੈ।
ਆਹ ਬੰਦਾ ਮੌਕੇ ਤੇ ਮੁਝੇ ਪੁੱਛੋ ਬੇਸ਼ੱਕ।
ਹਾਂਜੀ,
ਇਹ ਬੰਦਾ ਆਹ ਸਭ ਤੋਂ ਵੱਧ ਬੰਦਾ ਲੈ ਕੇ ਬਾਹਰੋਂ ਬੰਦੇ ਨੂੰ।
ਕੀ ਵਾਪਰਿਆ ਜੀ ਉਦੋਂ?
ਬਾਈ ਜੀ, ਉਹ ਜਦੋਂ MLA ਸਾਹਿਬ ਆਏ, ਉਹ ਬੰਦੇ ਨੇ ਗਾਲਾਂ ਕੱਢੀਆਂ, ਉਥੇ ਡਲਾ ਵੀ ਉਹਨੇ ਚੱਕਿਆ।
ਕਾਹ ਤੋਂ ਕੱਢੀਆਂ ਉਹਨੇ ਗਾਲਾਂ?
ਉਹਨਾਂ ਦੀ ਕੋਈ ਆਪਦੀ ਫੈਮਿਲੀ ਮੈਟਰ ਸੀ ਕੋਈ ਉਹਦੇ, ਚਲੋ ਕੋਈ ਆਪਾਂ ਪੁਲਿਸ ਕੋਈ ਸੁਣਵਾਈ ਨਹੀਂ ਕਰਦੀਗੀ। ਉਹ ਕਹਿੰਦੇ ਵੀ ਪੁਲਿਸ ਸੁਣਵਾਈ ਨਹੀਂ ਕਰ ਰਹੀ। ਹੁਣ ਇਹ ਨਹੀਂ ਪਤਾ ਵੀ ਕਿਹਨੇ ਸੁਣਵਾਈ ਨਹੀਂ ਕੀਤੀ, ਕਿਸੇ ਨੂੰ ਉਹਨੇ ਕੋਈ ਮੋਹਤਵਾਰ ਬੰਦੇ ਨੂੰ ਪਿੰਡ 'ਚ ਕੋਈ ਦੱਸਿਆ ਨਹੀਂ ਗਿਆ। ਹਰ ਇੱਕ ਪੰਚਾਇਤ ਮੈਂਬਰ ਨੂੰ ਬੰਦਾ ਗਾਲਾਂ ਕੱਢਦਾ, ਕੋਈ ਬੰਦਾ ਕਹਦੇ ਆਹ ਪੰਚਾਇਤ ਮੈਂਬਰ ਖੜੇ ਆ, ਜੇ ਆਪਾਂ ਇੱਕ ਵੀ ਝੂਠ ਬੋਲੀਏ ਗੁਰਦੁਆਰਾ ਮੱਥੇ ਲੱਗਦਾ, ਸ਼ੋਰ ਉਹ ਬੰਦਾ ਗਲਤ ਸੀ, ਇਹ ਬੰਦੇ ਧੱਕਾ ਕਰੀ ਜਾਂਦੇ ਆ। ਦੂਜੇ ਮੈਂ ਕਿਸੇ ਪਾਰਟੀ ਨੂੰ ਬਲੌਕ ਨਹੀਂ ਕਰਦਾ, ਨਾ ਮੈਂ ਆਦਮੀ ਆਦਮੀ ਕਰਾਂ, ਨਾ ਅਕਾਲੀ ਦਲ ਨੂੰ, ਨਾ ਕਾਂਗਰਸ ਨੂੰ। ਜਿਹੜੀ ਪਰ ਸੱਚਾਈ ਆ, ਹਮੇਸ਼ਾ MLA ਸਾਹਿਬ ਨਾਲ ਧੱਕਾ ਹੋਇਆ।
ਠੀਕ ਹੈ।
ਇਹ ਕਿਵੇਂ ਗਾਲ ਕੱਢਣਾ ਕੋਈ ਗਲਤ ਬਈ, ਇਹ ਤਾਂ ਤੁਸੀਂ ਮੰਨਦੇ ਨਹੀਂ, ਬਿਲਕੁਲ ਗਲਤ ਗੱਲ ਆ। ਹੁਣ ਸਰ ਉਹ ਬੰਦੇ ਨੇ ਗਾਲ ਕੱਢੀ ਆ, ਬਾਕੀ ਸਾਡੇ ਪਿੰਡ ਦੀ ਪੰਚਾਇਤ ਸਹੁੰ ਪਾ ਦੇ ਵੀ ਉਹ ਸਾਰੀ ਪੰਚਾਇਤ ਨੂੰ ਗਾਲਾਂ ਕੱਢਦਾ ਬੰਦਾ। ਸਰਪੰਚ ਬੈਠਾ, ਕੋਈ ਬੰਦਾ ਕਹਦੇ ਵੀ ਹਰ ਇੱਕ ਉਨੱਤੀ ਸੌ ਬੰਦਾ ਜਿੰਨੇ ਧਰਮਸ਼ਾਲਾ 'ਚ ਬੰਦੇ ਬਹਿੰਦੇ ਆ, ਹਰ ਇੱਕ ਨੂੰ ਉਹ ਗਾਲ ਕੱਢਦਾ। ਉਹਦੀ ਦਿਮਾਗ ਦੀ ਹੱਡੀ ਕੱਢੀ ਹੋਈ ਆ, ਉਹ ਬੰਦਾ ਮੈਂਟਲੀ ਡਿਪਰੈਸ਼ਨ ਆ ਬਾਈ ਜੀ। ਫਿਰ ਤੁਸੀਂ ਇਹ ਦੇਖੋ, ਉਹਨੂੰ ਸਾਰਾ ਕੁਝ ਪਤਾ ਲੱਗਦਾ, ਪਤਾ ਵੀ ਆ ਤੇ ਨਹੀਂ ਵੀ ਪਤਾ।
ਬਿਲਕੁਲ
ਠੀਕ ਹੈ ਨਾ?
ਉਹਨਾਂ ਮੇਰੇ ਕੋਲੇ ਦੁਕਾਨ ਤੇ ਵੀ ਜਾਂਦਾ ਰਹਿੰਦਾ।
ਇਹ ਤਾਂ ਸਾਡੇ ਪਿੰਡ ਭਰੱਪੇ 'ਚ ਇਹ ਮਿਸ ਅੰਡਰਸਟੈਂਡਿੰਗ ਕਰੀ ਜਾਂਦੇ ਆ। ਪਹਿਲਾਂ ਸਾਡੇ ਪਿੰਡ ਇਲੈਕਸ਼ਨ ਹੋਇਆ ਸੀ, ਉਦੋਂ ਬਹੁਤ ਸਾਡੇ ਪਿੰਡ 'ਚ ਮਤਭੇਦ ਚੱਲੇ ਆ। ਇਹ ਤਾਂ ਜਾਤੀ ਸ਼ਬਦ ਵੀ ਵਰਤਦੇ ਆ, ਠੀਕ ਹੈ ਨਾ?
ਅਸੀਂ ਚਾਹੁੰਦੇ ਹਾਂ ਪਿੰਡ ਸ਼ਾਂਤ ਰਵੇ, ਅਸੀਂ ਨਹੀਂ ਚਾਹੁੰਦੇ ਵੀ ਇਹੋ ਜਿਹਾ ਕੁਛ।
ਕੋਈ ਬੰਦਾ ਐ ਨਹੀਂ ਕਹਿੰਦਾ, ਸਾਡੇ ਪਿੰਡ ਦੇ ਬਹੁਤ ਵਧੀਆ ਲੋਕ ਆ, ਪਰ ਦੋ ਚਾਰ ਬੰਦੇ ਆ ਜਿਹੜੇ ਮਾਹੌਲ ਖਰਾਬ ਕਰੀ ਜਾਂਦੇ ਆ।
ਬਸ ਸਾਡਾ
ਠੀਕ ਹੈ।
ਸਾਡਾ ਹੋਰ ਕੋਈ ਮਤਲਬ ਨਹੀਂ ਤੁਹਾਡੇ ਕੋਲੇ ਆਉਣ ਦਾ, ਇਹੀ ਆਉਣ ਦਾ ਵੀ ਅਸੀਂ ਪਿੰਡ 'ਚ ਅਮਨ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ। ਪਿੰਡ ਦਾ ਕੋਈ ਵੀ ਬੰਦਾ ਸਾਨੂੰ ਗਲਤ ਕਰਾਰ ਦੇ ਦੇ, ਅਸੀਂ ਤੁਹਾਥੋਂ ਮਾਫੀ ਮੰਗਾਂਗੇ, ਹੁਣੇ ਹੀ ਗੋਰੇ ਤੋਂ ਹੀ ਮੰਗ ਲਾਂਗੇ।
ਨਹੀਂ, ਤੁਹਾਨੂੰ ਤਾਂ ਗਲਤ ਕਿਹਾ ਹੀ ਨਹੀਂ ਕਿਸੇ ਨੇ, ਤੁਹਾਨੂੰ ਤਾਂ ਕਿਸੇ ਨੇ ਗਲਤ ਕਿਹਾ।
ਅਬ ਰੌਲਾ ਅਸੀਂ ਫਿਰ ਸਾਡੀ ਵੀ ਸੁਣਨਾ ਵੀ
ਇੱਕ ਬਾਈ ਜੀ, ਮੇਰੀ ਬੇਨਤੀ ਸੁਣੋ।
ਆ ਤੁਹਾਡੀ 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 ਸੁਣੀ ਜਾਂਦਾ ਤੇ ਚਲਾਉਂਗਾ ਵੀ, ਜੋ ਤੁਸੀਂ ਬੋਲਤਾ ਸਾਰੇ ਚਲਾਉਂਗਾ,
ਗਲਤ ਸੀ ਉਹ ਮੁੰਡਾ। ਹਾਂਜੀ ਹਾਂਜੀ,
ਬਾਕੀ ਬਾਈ
ਕੱਟਦਾ
ਬਿਲਕੁਲ, ਬਸ ਠੀਕ,
ਪਿੰਡ
ਨਹੀਂਗਾ ਤੁਹਾਡੀ।
ਬਸ ਠੀਕ।
ਪਿੰਡ ਲੈ ਪਿੰਡ ਲੈਵਲ ਤੇ ਜਦੋਂ ਦੁਨੀਆ ਸ਼ਾਂਤ ਆ ਨਾ, ਫਿਰ ਇਹ ਮਾੜੀ ਗੱਲ ਆ। ਜਿਹੜੇ ਦੋ ਚਾਰ ਭੜਕਾਊ ਆ, ਉਹਨਾਂ ਤੇ ਮਾੜੀ ਗੱਲ ਆ ਇਹ।
ਇਹ ਮੌਜੂਦਾ ਮੈਂਬਰ
ਚਲੋ ਇਹ ਤਾਂ ਤੁਸੀਂ ਪਿੰਡ 'ਚ
ਹਾਂ,
ਸਾਹਿਬ ਹੈ, ਇਹਨਾਂ ਨੂੰ ਪੁੱਛ ਲਓ।
ਦੇਖਣਾ ਹੁਣ।
ਹਾਂਜੀ ਹਾਂਜੀ।
ਤਾਂ ਇਹ ਪੱਖ ਸੀ ਇਹਨਾਂ ਦਾ, ਜਿਹੜੇ ਵਿਧਾਇਕ ਸਾਹਿਬ ਦੇ ਸਾਥੀ ਨੇ, ਜਿਹੜੇ ਪਿੰਡ ਦੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਦਾ ਇਹ ਕਹਿਣਾ ਕਿ ਉਹ ਬੰਦੇ ਨੇ ਗਾਲਾਂ ਕੱਢੀਆਂ, ਗਾਲਾਂ ਦੇ ਕਰਕੇ ਉਹ ਬੰਦੇ ਨਾਲ ਸਾਨੂੰ ਨਹੀਂ ਪਤਾ ਪਾਸੇ ਕੀ ਹੋਇਆ, ਇਹਨਾਂ ਦਾ ਇਹ ਕਹਿਣਾ। ਪਰ ਉਹ ਬੰਦੇ ਨੇ ਗਾਲਾਂ ਕੱਢੀਆਂ ਤਾਂ ਇਹ ਮਾਹੌਲ ਵਿਗੜਿਆ। ਨਾਲ ਇਹ ਵੀ ਇਹ ਇਹ ਗੱਲ ਵੀ ਕਹਿੰਦੇ ਨੇ ਕਿ ਉਹ ਬੰਦਾ ਮੰਦਬੁੱਧੀ ਹੈ, ਉਹਦੀ ਦਿਮਾਗ ਦੀ ਹੱਡੀ ਨਿਕਲੀ ਹੋਈ ਹੈ ਤੇ ਉਹਦਾ ਦਿਮਾਗੀ ਸੰਤੁਲਨ ਸਹੀ ਨਹੀਂ ਹੈ।